Hello everyone, welcome to my channel ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਜੋ ਕਿ NTA-UGC NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰੋ, ਕਮੈਂਟ ਕਰਕੇ ਦੱਸੋ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਦੇ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਤੁਹਾਨੂੰ ਨਾਲ ਦੇ ਨਾਲ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਤੁਸੀਂ NTA-UGC NET exam ਦੇ ਨਾਲ ਰਿਲੇਟਡ ਬੈਚ ਕੋਰਸ ਜੁਆਇਨ ਕਰਨਾ ਹੋਏਗਾ, ਜੋ ਕਿ ਜਲਦੀ ਹੀ ਸ਼ੁਰੂ ਕਰਾਂਗੇ ਜਦੋਂ ਤੁਹਾਡੇ ਐਗਜ਼ਾਮ ਦਾ ਰਿਜ਼ਲਟ ਅਨਾਉਂਸ ਹੋ ਜਾਏਗਾ ਉਸ ਤੋਂ ਬਾਅਦ, ਸੋ ਉਦੋਂ ਤੁਸੀਂ ਜੁਆਇਨ ਕਰ ਸਕਦੇ ਹੋ ਜਿਨ੍ਹਾਂ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ। ਤੇ ਨਾਲ ਦੇ ਨਾਲ ਹੀ ਤੁਹਾਨੂੰ ਉਦੋਂ ਮੈਂ ਤਰੀਕ ਦੱਸ ਦਾਂਗੀ, ਡੇਟਸ ਦੱਸ ਦਾਂਗੀ ਤੇ ਬਾਕੀ ਜਿਹੜੀ ਇਨਫੋਰਮੇਸ਼ਨ ਉਹ ਤੁਹਾਨੂੰ ਨਾਲ ਦੇ ਨਾਲ ਜਿਹੜੇ ਦੱਸ ਦਵਾਂਗੀ ਕਿਸ ਤਰੀਕੇ ਨਾਲ ਤੁਸੀਂ ਬੈਚ ਕੋਰਸ ਜਿਹੜਾ ਜੁਆਇਨ ਕਰਨਾ ਹੋਏਗਾ। ਸੋ ਜਿਹੜਾ ਤੁਹਾਡਾ ਐਗਜ਼ਾਮ ਹੈ ਉਹ ਹੋ ਚੁੱਕਾ ਹੈ, ਬਟ ਜਿਵੇਂ ਮੈਂ ਕਿਹਾ ਸੀ ਕਿ ਸਾਡੇ ਜਿਹੜੇ ਟੌਪਿਕ ਹੈ ਨਾਲ ਦੇ ਨਾਲ ਚੱਲਦੇ ਹੀ ਰਹਿਣਗੇ। ਤੇ ਅੱਜ ਅਸੀਂ ਜਿਹੜਾ ਟੌਪਿਕ ਕਰਨ ਜਾ ਰਹੇ ਹਾਂ ਉਹ ਭਾਸ਼ਾ ਦੀ ਪ੍ਰਕਿਰਤੀ ਤੇ ਤੱਤ ਬਾਰੇ ਹੈ। ਤੇ ਇਹ ਵਾਲਾ ਜਿਹੜਾ ਟੌਪਿਕ ਹੈ ਇਹ ਵੀ ਨਾਲ ਦੇ ਨਾਲ ਜਿਹੜੇ ਮੇਨ ਮੇਨ ਜਿਹੜੀਆਂ ਚੀਜ਼ਾਂ ਹੈ ਉਹਨਾਂ ਦੇ ਉੱਤੇ ਹੀ ਹੋਏਗਾ। ਸੋ ਇਹਨਾਂ ਨੂੰ ਜਿਹੜਾ ਹੈਗਾ ਵਾ ਤੁਸੀਂ ਆਪਣੇ ਨੋਟਸ ਜ਼ਰੂਰ ਇਸ ਤੋਂ ਬਣਾ ਸਕਦੇ ਹੋ। ਸੋ ਸਭ ਤੋਂ ਪਹਿਲਾਂ ਅਸੀਂ ਭਾਸ਼ਾ ਦੀ ਜਿਹੜੀ ਹੈਗੀ ਆ ਉਹ ਪਰਿਭਾਸ਼ਾ ਦੇ ਬਾਰੇ ਗੱਲ ਕਰਾਂਗੇ। ਤੇ ਜਿਵੇਂ ਕਿ ਕਿਹਾ ਹੈ ਕਿ ਭਾਸ਼ਾ ਜਿਹੜੀ ਹੈ ਸਾਡੀ ਸਭ ਤੋਂ ਇੱਕ ਇੰਪੋਰਟੈਂਟ ਡੇਲੀ ਲਾਈਫ ਦੇ ਵਿੱਚ ਹੈਗੀ ਹੈ ਤੇ ਸਾਡੇ ਸਭ ਤੋਂ ਵੱਡੀ ਪ੍ਰਾਪਤੀ ਮੰਨੀ ਜਾਂਦੀ ਹੈ। ਪਰੰਤੂ ਅਗਰ ਦੇਖਿਆ ਜਾਵੇ ਕਿ ਜਦੋਂ ਅਸੀਂ ਇਸ ਨੂੰ ਇੱਕ ਪਰਿਭਾਸ਼ਾ ਦੇ ਅੰਡਰ ਦੇਖਦੇ ਹਾਂ ਨਾ, ਤਾਂ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ, ਮਤਲਬ ਪੂਰੀ ਪਰਿਭਾਸ਼ਾ ਅਸੀਂ ਇਸ ਦੀ ਨਹੀਂ ਦੇ ਪਾਉਂਦੇ। ਬਹੁਤ ਸਾਰੇ ਲੇਖਕ ਨੇ ਜਿਨ੍ਹਾਂ ਨੇ ਕੀ ਹੈਗਾ ਵਾ ਇਹਨੂੰ ਐਜ਼ ਅ ਪਰਿਭਾਸ਼ਾਵਾਂ ਦੇ ਤੌਰ ਤੇ ਇੱਕ ਸਮੇਟਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਦੇ ਵਿੱਚ ਆਟੋ ਜੈਸਪਰਸਨ ਹੈਗੇ ਨੇ, ਨਾਲ ਦੇ ਨਾਲ ਹੈਗੇ ਹੋਰ ਹੈਰਿਸ ਹੈ ਜਾਂ ਹੋਰ ਲੇਖਕ ਨੇ। ਹੁਣ ਇਸ ਦੇ ਵਿੱਚ ਜਿਵੇਂ ਇਹਨਾਂ ਨੇ ਕੀ ਲਿਖਿਆ ਹੈਗਾ ਵਾ ਕਿ ਭਾਸ਼ਾ ਇੱਕ ਅਜਿਹੀ ਪ੍ਰਕਿਰਤੀ ਜਾਂ ਪ੍ਰਕਿਰਿਆ ਹੈ, ਇਸ ਦਾ ਮਨੋਰਥ ਕੀ ਹੁੰਦਾ ਹੈ, ਵਿਚਾਰ ਤੇ ਜਿਹੜੇ ਭਾਵ ਹੁੰਦੇ ਆ ਸਾਡੇ ਉਹਨੂੰ ਇੱਕ ਜਗ੍ਹਾ ਤੋਂ ਜਾਂ ਇੱਕ ਪਰਸਨ ਤੋਂ ਦੂਜੇ ਪਰਸਨ ਤੱਕ ਇਹਨੂੰ ਭੇਜਣਾ ਹੁੰਦਾ ਹੈ। ਇਸੇ ਦੇ ਵਿੱਚ ਹੈਰਿਸ ਜਿਹੜੇ ਅੱਗੇ ਆਉਂਦੇ ਨੇ, ਉਹਨਾਂ ਨੇ ਭਾਸ਼ਾ ਨੂੰ ਖਿਆਲ ਤੇ ਮਨੋਭਾਵ ਨੂੰ ਪ੍ਰਗਟਾਉਣ ਦੇ ਵਾਸਤੇ ਇੱਕ ਜ਼ਰੂਰੀ ਜਿਹੜਾ ਹੈਗਾ ਏ ਉਹਨੂੰ ਇੱਕ ਚਿੰਨ੍ਹਾਂ ਦਾ ਇੱਕ ਸਿਸਟਮ ਜਿਹੜਾ ਹੈਗਾ ਵਾ ਉਹਨਾਂ ਨੂੰ ਮੰਨਿਆ ਹੈਗਾ। ਇਸੇ ਤਰੀਕੇ ਨਾਲ ਜਿਹੜਾ ਹੈਗਾ ਵਾ ਭਾਸ਼ਾ ਨੂੰ ਕਿਸੇ ਨੇ ਸਾਊਂਡ ਇਮੇਜ ਕਿਹਾ ਹੈਗਾ ਵਾ, ਕਿਸੇ ਨੇ ਇਸ ਨੂੰ ਭਾਸ਼ਾ ਨੂੰ ਇੱਕ ਪੋਸ਼ਾਕ ਦੇ ਰੂਪ ਦੇ ਵਿੱਚ ਦੱਸਿਆ ਹੈਗਾ ਵਾ, ਕਿਸੇ ਨੇ ਇਸ ਨੂੰ ਮੀਡੀਅਮ ਆਫ ਐਕਸਪ੍ਰੈਸ਼ਨ ਦੇ ਤੌਰ ਦੇ ਉੱਤੇ ਦੱਸਿਆ ਹੈਗਾ ਵਾ, ਕਿਸੇ ਨੇ ਇਹਨਾਂ ਨੂੰ ਵਿਆਕਰਣ ਦੇ ਜਿਹੜੇ ਰੂਪ ਹੈ ਉਹਨਾਂ ਦੀ ਇੱਕ ਲੜੀ ਦੇ ਤੌਰ ਦੇ ਉੱਤੇ ਦੱਸਿਆ ਹੈ ਤੇ ਇਸ ਨੂੰ ਕਿਸੇ ਨੇ ਨਾਨ ਇੰਸਟਰਕਟਿਵ ਮੈਥਡ ਦੇ ਤੌਰ ਦੇ ਉੱਤੇ ਵੀ ਦੱਸਿਆ ਹੋਇਆ ਹੈ। ਸੋ ਹਰ ਇੱਕ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਕੀ ਦਿੱਤੀ ਹੋਈ ਆ, ਭਾਸ਼ਾ ਨੂੰ ਇੱਕ ਡਿਸਕ੍ਰਾਈਬ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ। ਤੇ ਇਸੇ ਦੇ ਵਿੱਚ ਜਿਹੜਾ ਹੈਗਾ ਹੈ, ਅਸੀਂ ਅੱਗੋਂ ਜੇਕਰ ਦੇਖੀਏ ਤਾਂ ਸਾਡੇ ਕੋਲ ਵੱਖ-ਵੱਖ ਜਿਹੜੇ ਲੇਖਕ ਮਿਲਦੇ ਹੈਗੇ ਨੇ, ਉਹਨਾਂ ਨੇ ਕੀ ਇਹਨਾਂ ਦੇ ਮੁੱਖ ਰੱਖ ਕੇ ਕਿਹਾ ਹੈ ਕਿ ਭਾਸ਼ਾ ਜਿਹੜਾ ਹੁੰਦਾ ਹੈ ਉਹ ਉਚਾਰਨੀ ਅੰਗਾਂ ਦੁਆਰਾ ਉਚਾਰੀਆਂ ਹੋਈਆਂ ਸਾਰਥਕ ਧੁਨੀਆਂ ਦਾ ਇੱਕ ਪ੍ਰਬੰਧ ਹੁੰਦਾ ਹੈ। ਮਤਲਬ ਸਾਡੇ ਜਿਹੜੇ ਉਚਾਰਨ ਵਾਲੇ ਅੰਗ ਨੇ, ਜਦੋਂ ਅਸੀਂ ਉਹਨਾਂ ਦੀ ਮਦਦ ਦੇ ਨਾਲ ਇਹਨਾਂ ਧੁਨੀਆਂ ਨੂੰ ਉਚਾਰਦੇ ਹਾਂ ਤਾਂ ਇਸ ਤਰੀਕੇ ਦਾ ਉਹ ਪ੍ਰਬੰਧ ਹੈ ਜਿਸ ਦੀ ਸਹਾਇਤਾ ਦੇ ਨਾਲ ਇੱਕ ਵਰਗ ਦੇ ਲੋਕ ਇਹਨਾਂ ਧੁਨੀਆਂ ਦੀ ਸਹਾਇਤਾ ਨਾਲ ਦੂਸਰੇ ਲੋਕਾਂ ਦੇ ਨਾਲ ਆਪਣਾ ਵਿਚਾਰ ਵਟਾਂਦਰਾ ਜਾਂ ਖਿਆਲ ਜਾਂ ਭਾਵ ਜਿਹੜੇ ਉਹ ਕੀ ਨੇ ਇੱਕ ਦੂਜੇ ਤੱਕ ਉਸਦਾ ਵਟਾਂਦਰਾ ਕਰਦੇ ਨੇ। ਠੀਕ ਹੈ, ਹੁਣ ਇਸ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਲੇਖਕ ਵੀ ਮਿਲਦੇ ਨੇ ਤੇ ਲੇਖਕ ਉਹ ਹੋਣਗੇ ਜਿਹੜੇ ਕਿ ਭਾਸ਼ਾ ਦੇ ਨਾਲ ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਤੇ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਅਗਰ ਦੇਖਿਆ ਜਾਏ ਸਾਡੇ ਕੋਲ ਬਲੂਮਫੀਲਡ ਮਿਲਦੇ ਨੇ। ਬਲੂਮਫੀਲਡ ਜਿਹੜੇ ਇਸ ਦੇ ਵਿੱਚ ਹੈਗੇ ਨੇ ਉਹ ਸਭ ਤੋਂ ਮੰਨੇ ਪਰਮੰਨੇ, ਤੁਹਾਨੂੰ ਪਤਾ ਹੈ, ਭਾਸ਼ਾ ਵਿਗਿਆਨੀ ਨੇ। ਸੋ ਇਸ ਦੇ ਵਿੱਚ ਉਹਨਾਂ ਦਾ ਕਥਨ ਕੀ ਹੈ ਕਿ ਸਾਡੇ ਜਿਹੜੀ ਭਾਸ਼ਾ ਹੈਗੀ ਹੈ ਉਹ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ ਤੇ ਸਾਡੀ ਲਾਈਫ ਦੇ ਵਿੱਚ ਇਸ ਤਰੀਕੇ ਨਾਲ ਘੁਲ ਮਿਲ ਗਈ ਹੈ ਕਿ ਸਾਨੂੰ ਓਪਰੀ ਨਹੀਂ ਲੱਗਦੀ। ਸਗੋਂ ਕੀ ਕਹਿੰਦੇ, ਜਦੋਂ ਅਸੀਂ ਸਾਹ ਲੈਣ ਜਾਂ ਚੱਲਦੇ ਆ ਨਾ, ਉਸੇ ਤਰੀਕੇ ਦੇ ਨਾਲ ਅਸੀਂ ਇਸ ਨੂੰ ਸਹਿਜ ਸੁਭਾਅ ਆਪਣੀ ਲਾਈਫ ਦੇ ਵਿੱਚ ਕੀ ਗਏ ਰੱਖ ਲਿਆ। ਜੇਕਰ ਅਸੀਂ ਇਸ ਤੋਂ ਬਿਨਾਂ ਨਾ ਜਿਵੇਂ ਸਾਡੀ ਲਾਈਫ ਸਖਣੀ ਹੈ ਤੇ ਐਵੇਂ ਲੱਗੇਗਾ ਜਿਵੇਂ ਸਾਡੇ ਹੱਥ ਪੈਰ ਜਿਹੜੇ ਕਿ ਨਾ ਤੋੜ ਦਿੱਤੇ ਗਏ ਨੇ। ਅੱਗੋਂ ਹੋਰ ਹੀ ਕਹਿੰਦੇ ਨੇ ਕਿ ਭਾਸ਼ਾ ਜਿਹੜੀ ਕੀ ਹੈ ਉਹਨਾਂ ਨੇ ਬਰਾਦਰੀ ਦਾ ਸੰਕਲਪ ਇਸ ਦੇ ਵਿੱਚ ਪੇਸ਼ ਕੀਤਾ ਹੈਗਾ ਵਾ। ਯਾਦ ਰੱਖਿਓ, ਬਲੂਮਫੀਲਡ ਜਿਹੜੇ ਹੈਗੇ ਸੀ ਨਾ, ਉਹਨਾਂ ਨੇ ਭਾਸ਼ਾ ਬਰਾਦਰੀ ਦਾ ਸੰਕਲਪ ਦਿੱਤਾ ਹੈਗਾ ਸੀ। ਮਤਲਬ ਜਿਵੇਂ ਕਿ ਇੱਕੋ ਭਾਸ਼ਾ ਬੋਲਣ ਵਾਲੇ ਲੋਕਾਂ ਦਾ ਜਿਹੜਾ ਸਮੂਹ ਹੈਗਾ ਸੀ, ਭਾਸ਼ਾ ਬਰਾਦਰੀ ਉਸ ਦੇ ਵਿੱਚ ਆ ਜਾਂਦੀ ਹੈਗੀ ਹੈ। ਸੋ ਜਿਵੇਂ ਇੱਕੋ ਲੋਕਾਂ ਦਾ ਸਮੂਹ, ਜਿਵੇਂ ਸਾਡੇ ਆਲੇ ਦੁਆਲੇ ਸਾਰੇ ਪੰਜਾਬੀ ਬੋਲਦੇ ਨੇ, ਸਾਡਾ ਉਹ ਕੀ ਹੋ ਗਿਆ, ਇੱਕ ਸਮੂਹ ਹੋ ਗਿਆ। ਤੇ ਇਹ ਕੀ ਹੈਗਾ, ਸਾਡਾ ਸਮਾਜ ਹੋ ਗਿਆ, ਰਾਈਟ। ਇਹਨੂੰ ਅਸੀਂ ਕੀ ਕਹਿੰਦੇ ਆ, ਸਮਾਜਿਕ ਗਰੁੱਪ ਹੋਵੇਗਾ। ਸਗੋਂ ਕੀ ਗਏ ਕਿ ਇਹ ਲੋਕ ਜਿਹੜੇ ਹੋਰ ਅੱਗੇ ਚੀਜ਼ਾਂ ਦੀ ਸਿਰਜਣਾ ਕਰਦੇ ਨੇ ਤੇ ਇਹ ਸਾਡਾ ਜਿਹੜਾ ਹੈਗਾ ਵਾ ਇੱਕ ਭਾਸ਼ਾ ਬਰਾਦਰੀ ਦਾ ਉਹਨਾਂ ਨੇ ਸੰਕਲਪ ਪੇਸ਼ ਕੀਤਾ ਸੀ। ਨੈਕਸਟ ਸਾਡੇ ਕੋਲ ਇਸ ਦੇ ਵਿੱਚ ਦੂਸਰੇ ਲੇਖਕ ਮਿਲਦੇ ਨੇ, ਸੌਰੀ, ਇਸ ਦੇ ਵਿੱਚ ਇੱਕ ਹੋਰ ਚੀਜ਼ ਰਹਿ ਗਈ। ਬਲੂਮਫੀਲਡ ਜਿਹੜੇ ਹੈਗੇ ਸੀ ਨਾ, ਉਹਨਾਂ ਨੇ ਆਪਣੀ ਭਾਸ਼ਾ ਦਾ ਪਰਿਭਾਸ਼ਾ ਦਾ ਆਧਾਰ ਕੀ ਦਿੱਤਾ ਸੀ? ਸੰਚਾਰ ਤੇ ਸਮਾਜਿਕ ਜਿਹੜਾ ਹੈਗਾ ਵਾ ਉਹਨੂੰ ਦੱਸਿਆ। ਇੱਕ ਤਾਂ ਸਾਡੇ ਕੋਲ ਇਸ ਦੇ ਵਿੱਚ ਕੀ ਆ ਜਾਏਗਾ, ਉਹਨਾਂ ਦਾ ਸੰਚਾਰ, ਪਲੱਸ ਇਸ ਦੇ ਵਿੱਚ ਕੀ ਆਏਗਾ, ਸਮਾਜ। ਇੱਕ ਤਾਂ ਮਤਲਬ ਸਾਡੀ ਭਾਸ਼ਾ, ਦੂਸਰੀ ਜਿਹੜੀ ਅਸੀਂ ਇਸ ਨੂੰ ਆਲੇ ਦੁਆਲੇ ਜਿਹੜੇ ਬਰਾਦਰੀ ਦਾ ਸੰਕਲਪ ਉਹ ਵਾਲਾ ਇਸ ਦੇ ਵਿੱਚ ਆ ਜਾਏਗਾ।
ਨੈਕਸਟ ਸਾਡੇ ਕੋਲ ਇਸ ਦੇ ਵਿੱਚ ਮਿਲਦੇ ਨੇ ਸੇਪੀਰ ਤੇ ਵੋਰਫ, ਵੋਰਫ ਤੇ ਸੇਪੀਰ। ਹੁਣ ਜਿਹੜੇ ਹੈਗੇ ਨੇ ਸੇਪੀਰ ਵੀ ਜਿਹੜੇ ਹੈਗੇ ਸੀ ਨਾ, ਉਹਨਾਂ ਨੇ ਵੀ ਸੰਚਾਰ ਨੂੰ ਜ਼ਿਆਦਾ ਮਹੱਤਤਾ ਦਿੱਤੀ ਸੀ ਆਪਣੀ ਪਰਿਭਾਸ਼ਾ ਦੇ ਵਿੱਚ। ਉਹਨਾਂ ਦੇ ਮੁਤਾਬਕ ਜਿਹੜੀ ਭਾਸ਼ਾ ਹੈਗੀ ਹੈ, ਇਹ ਕੀ ਕਰਦੀ ਹੈਗੀ ਹੈ? ਸਵੈ ਇੱਛਾ ਦੇ ਨਾਲ ਜਿਹੜੇ ਸਾਡੇ ਚਿੰਨ੍ਹ ਹੈ, ਵਿਚਾਰ ਹੈ, ਭਾਵ ਹੈ, ਇੱਛਾਵਾਂ ਹੈ, ਇਹਨਾਂ ਨੂੰ ਕੀ ਕਵਾ ਸੰਚਾਰਿਤ ਕਰਨ ਦਾ ਇੱਕ ਕਹਿ ਸਕਦੇ ਹੈਗੇ ਹੋ ਤੁਸੀਂ ਢੰਗ ਹੈਗਾ। ਮਤਲਬ ਕਿ ਸਾਡੀ ਸਵੈ ਇੱਛਾ ਦੇ ਨਾਲ ਜਦੋਂ ਅਸੀਂ ਕੋਈ ਵਿਚਾਰ, ਕੋਈ ਭਾਵ, ਕੋਈ ਇੱਛਾਵਾਂ ਉਜਾਗਰ ਹੁੰਦੀਆਂ ਨੇ ਤੇ ਇਹਨਾਂ ਨੂੰ ਸੰਚਾਰ ਕਰਨ ਦਾ ਇੱਕ ਢੰਗ ਕੀ ਗਏ ਭਾਸ਼ਾ ਹੈਗੀ ਹੈ। ਨੈਕਸਟ ਸਾਡੇ ਕੋਲ ਆ ਜਾਂਦੇ ਹੈਗੇ ਨੇ ਮਾਮਬਰਗ। ਮਾਮਬਰਗ ਵੀ ਉਹਨਾਂ ਨੇ ਕੀ ਕੀਤਾ ਹੈਗਾ ਸੀ? ਉਹਨਾਂ ਨੇ ਮਨੁੱਖੀ ਭਾਸ਼ਾ ਨੂੰ ਸੰਚਾਰ ਦੇ ਨੁਕਤੇ ਦੇ ਉੱਤੇ ਹੀ ਬਿਆਨ ਕੀਤਾ ਸੀ। ਮਨੁੱਖੀ ਭਾਸ਼ਾ ਕੀ ਹੈ? ਸੰਚਾਰ ਦਾ ਪ੍ਰਬੰਧ ਹੈ, ਮਤਲਬ ਅਸੀਂ ਇਸ ਦੇ ਨਾਲ ਸੰਚਾਰ ਕਰ ਸਕਦੇ ਹਾਂ ਤੇ ਜੋ ਮਨੁੱਖ ਦੀ ਪ੍ਰਤੀਕਾਂ ਨੂੰ ਸਿਰਜਣ ਤੇ ਵਰਤਣ ਦੀ ਯੋਗਤਾ ਦੇ ਉੱਤੇ ਨਿਰਭਰ ਕਰਦੀ ਹੈ। And last not the least, ਇਸ ਦੇ ਵਿੱਚ ਸਾਡੇ ਕੋਲ ਚੌਮਸਕੀ ਮਿਲਦੇ ਨੇ। ਚੌਮਸਕੀ ਜਿਹੜੇ ਹੈਗੇ ਸੀ ਨਾ, ਉਹ ਗਣਿਤ ਵਿਗਿਆਨੀ ਸੀ। ਸੋ ਉਹਨਾਂ ਨੇ ਜਿਹੜਾ ਹੈਗਾ ਸੀ ਭਾਸ਼ਾ ਜਿਹੜੀ ਹੈਗੀ ਸੀ ਕੁਝ ਕੁ ਮੁੱਖ ਵਾਕਾਂ ਯਾਨੀ ਕਿ ਕਰਨਲ ਸਟੇਟਮੈਂਟਸ ਦੀ ਬਣੀ ਹੋਈ ਹੈ, ਜਿਸ ਤੋਂ ਮਨੁੱਖ ਦੇ ਵਿੱਚ ਕੀ ਗਿਆ ਸਿਰਜਣਾ ਜਿਹੜੀ ਹੁੰਦੀ ਹੈ, ਨਿਯਮਾਂ ਦੀ ਸਹਾਇਤਾ ਨਾਲ ਉਹਨਾਂ ਨੇ ਅਨੇਕ ਵੰਨਗੀ ਦੇ ਵਾਕ ਉਸਾਰਨ ਦੀ ਸੰਭਾਵਨਾ ਬਣਾਈ ਹੁੰਦੀ ਹੈ। ਹੁਣ ਜਿਵੇਂ ਕਹਿ ਸਕਦੇ ਹੋ ਨਾ ਕਿ ਕੋਈ ਫਾਰਮੂਲੇ ਹੁੰਦੇ ਨੇ, ਫਾਰਮੂਲੇ ਜਿਹੜੇ ਹੈਗੇ ਆ ਨਾ ਜਾਂ ਨਿਯਮ ਹੁੰਦੇ ਨੇ, ਜਦੋਂ ਅਸੀਂ ਉਹਨਾਂ ਨੂੰ ਸਮਝ ਲੈਂਦੇ ਹਾਂ, ਜਿਵੇਂ ਸਾਡੇ ਪੰਜਾਬੀ ਦੇ ਹੀ ਅਗਰ ਤੁਸੀਂ ਵੱਖ-ਵੱਖ ਪੈਟਰਨ ਜਿਹੜੇ ਬਣੇ ਹੁੰਦੇ ਨੇ, ਜਦੋਂ ਅਸੀਂ ਉਹਨਾਂ ਪੈਟਰਨ ਨੂੰ ਸਮਝ ਲੈਂਦੇ ਹਾਂ, ਅਸੀਂ ਉਹਨਾਂ ਦੀ ਸਹਾਇਤਾ ਦੇ ਨਾਲ ਕੀ ਕਰਦੇ ਹਾਂ? ਵਾਕ ਸਿਰਜ ਸਕਦੇ ਹਾਂ। ਸੋ ਉਸੇ ਤਰੀਕੇ ਦੇ ਨਾਲ ਕਿਹਾ ਹੈ ਕਿ ਇਸ ਦੇ ਵਿੱਚ ਕੁਝ ਨਿਯਮ ਹੁੰਦੇ ਨੇ ਜਿਨ੍ਹਾਂ ਦੀ ਸਹਾਇਤਾ ਦੇ ਨਾਲ ਅਨੇਕ ਵੰਨਗੀ ਦੇ ਜਿਹੜੇ ਵਾਕ ਹੈਗੇ ਆ, ਇਹ ਮਨੁੱਖ ਉਸਾਰ ਸਕਦਾ ਹੈਗਾ ਵਾ। ਤੇ ਇਹ ਜਿਹੜੇ ਨਿਯਮ ਹੁੰਦੇ ਨੇ, ਮਨੁੱਖ ਸਹਿਜ ਸੁਭਾਅ ਹੀ ਕੀ ਹੈ ਇਹਨਾਂ ਨੂੰ ਵਰਤਦਾ ਹੈ। ਸੋ ਇਸ ਤਰੀਕੇ ਨਾਲ ਬਹੁਤ ਸਾਰੇ ਜਿਹੜੇ ਹੈਗੇ ਸੀ ਇਹਨਾਂ ਨੇ ਆਪਣੇ ਹੋਰ ਕਹਿੰਦੇ ਭਾਸ਼ਾ ਵਿਗਿਆਨੀ ਨੇ ਜਿਨ੍ਹਾਂ ਦੇ ਨਾਮ ਨਹੀਂ ਗਿਣਾਏ ਜਾ ਸਕਦੇ, ਮਤਲਬ ਹੋਰ ਅੱਗੇ ਹੋਣਗੇ, ਤੇ ਉਹਨਾਂ ਨੇ ਵੀ ਸਾਨੂੰ ਜਿਹੜੀ ਭਾਸ਼ਾ ਦੇ ਨਾਲ ਰਿਲੇਟਡ ਕਾਫੀ ਜ਼ਿਆਦਾ ਜਿਹੜੀ ਹੈਗੀ ਸੀ ਪਰਿਭਾਸ਼ਾਵਾਂ ਦਿੱਤੀਆਂ ਸੀ। ਹੁਣ ਗੱਲ ਕਰਦੇ ਹਾਂ ਭਾਸ਼ਾ ਦੀ ਪ੍ਰਕਿਰਤੀ। ਤੇ ਭਾਸ਼ਾ ਦੀ ਅਗਰ ਪ੍ਰਕਿਰਤੀ ਦੇ ਬਾਰੇ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਇਹਨੂੰ 3 ਪਾਰਟਸ ਦੇ ਵਿੱਚ ਡਿਵਾਈਡ ਕਰਕੇ ਦੇਖਿਆ ਹੈਗਾ ਸੀ, ਠੀਕ ਹੈ, ਯਾਨੀ ਕਿ 3 ਪਾਰਟਸ ਦੱਸੇ ਸੀ। ਪਹਿਲਾ ਭਾਗ ਹੈਗਾ ਸੀ ਧੁਨੀਆਂ ਦੇ ਨਾਲ ਸੰਬੰਧਿਤ, ਤੇ ਧੁਨੀਆਂ ਦੇ ਨਾਲ ਕੀ ਹੁੰਦਾ ਹੈ, ਭਾਸ਼ਾ ਦਾ ਜਿਹੜਾ ਅਸੀਂ ਪੱਖ ਦੇਖਦੇ ਹੈਗੇ ਆ ਉਹ ਧੁਨੀ ਪ੍ਰਬੰਧ ਦੇ ਵਿੱਚ ਆ ਜਾਂਦਾ ਹੈਗਾ ਵਾ, ਰਾਈਟ।
ਦੂਸਰਾ ਭਾਗ ਆ ਜਾਂਦਾ ਹੈਗਾ ਵਾ ਸ਼ਬਦਾਂ ਦੇ ਨਾਲ ਰਿਲੇਟਡ, ਜਿਸ ਦੇ ਵਿੱਚ ਜਿਹੜੇ ਹੁੰਦੇ ਨੇ ਧੁਨੀਆਂ ਆਪਸ ਦੇ ਵਿੱਚ ਜੁੜ ਕੇ ਸ਼ਬਦਾਂ ਦੀ ਸਿਰਜਣਾ ਕਰਦੇ ਨੇ। ਇਸ ਦੇ ਵਿੱਚ ਅਸੀਂ ਵੱਖ-ਵੱਖ ਧੁਨੀ ਦੇ ਬਾਰੇ ਦੇਖਦੇ ਹਾਂ। ਇਸ ਦੇ ਵਿੱਚ ਧੁਨੀਆਂ ਜੁੜ ਕੇ ਇੱਕ ਸ਼ਬਦ ਦੀ ਸਿਰਜਣਾ ਕਰਦੀਆਂ ਨੇ। ਤੇ ਤੀਜਾ ਭਾਗ ਆ ਗਿਆ ਇਸ ਦੇ ਵਿੱਚ ਵਾਕਾਂ ਵਾਲਾ, ਤੇ ਇਸ ਦੇ ਵਿੱਚ ਕੀ ਹੁੰਦੇ ਨੇ, ਸ਼ਬਦ ਜੁੜ ਕੇ ਵਾਕਾਂ ਦੀ ਸਿਰਜਣਾ ਕਰਦੇ ਨੇ। ਹੁਣ ਜਦੋਂ ਅਸੀਂ ਭਾਸ਼ਾ ਦੇ ਬਾਰੇ ਚੈਪਟਰ ਪੜ੍ਹਦੇ ਹਾਂ ਨਾ ਸਾਰੇ ਵੇ, ਉਸ ਦੇ ਵਿੱਚ ਵੀ ਇਸੇ ਤਰੀਕੇ ਨਾਲ ਦੱਸੇ ਹੁੰਦੇ ਨੇ। ਇੱਕ ਭਾਗ ਆਏਗਾ ਭਾਸ਼ਾ ਵਾਲਾ, ਇੱਕ ਭਾਗ ਆਏਗਾ ਤੁਹਾਡੇ ਕੋਲ ਸ਼ਬਦ ਕਿਵੇਂ ਸਿਰਜੇ ਜਾਂਦੇ ਨੇ, ਮੀਨਸ ਕਿਸ ਤਰੀਕੇ ਨਾਲ ਕੰਮ ਕਰਦੇ ਨੇ, ਤੇ ਲਾਸਟ ਉਸ ਦੇ ਵਿੱਚ ਆਏਗਾ ਵਾਕਾਂ ਦੇ ਪੈਟਰਨ ਦੇ, ਵਾਕ ਕਿਵੇਂ ਬਣਦੇ ਨੇ। ਸੋ ਇਹ ਤਿੰਨ ਪਾਰਟਸ ਦੇ ਵਿੱਚ ਜਿਹੜੇ ਹੈਗੇ ਸਾਡੇ ਕੋਲ ਭਾਸ਼ਾ ਦੀ ਪ੍ਰਕਿਰਤੀ ਕੰਮ ਕਰਦੀ ਹੈਗੀ ਆ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ ਵਾ ਭਾਸ਼ਾ ਸਮਾਜਿਕ ਵਰਤਾਰਾ ਹੈਗਾ ਵਾ, ਮਤਲਬ ਇਹ ਹੈ ਕਿ ਸਾਡਾ ਜਿਹੜਾ ਸਮਾਜ ਹੈਗਾ ਏ ਤੇ ਉਹ ਹੀ ਕਹਿ ਸਕਦਾ ਹੈਗਾ ਕਿ ਭਾਸ਼ਾ ਨੂੰ ਸਿਰਜਦਾ ਹੈਗਾ ਵਾ, ਇਕੱਲਾ ਇੱਕ ਵਿਅਕਤੀ ਨਹੀਂ ਜਿਹੜਾ ਹੈਗਾ ਇਸ ਨੂੰ ਸਿਰਜ ਸਕਦਾ, ਤੇ ਸਮਾਜ ਦੇ ਨਾਲ ਹੀ ਇਹ ਵਿਕਾਸ ਕਰਦੀ ਹੈਗੀ ਆ ਭਾਸ਼ਾ। ਤੇ ਜਿਹੜੇ ਸਾਰੇ ਸਮਾਜ ਵਿੱਚ ਇਹ ਬਿਨਾਂ ਕਿਸੇ ਭੇਦਭਾਵ ਤੋਂ ਇੱਕ ਜਿੱਕ ਤਰੀਕੇ ਦੇ ਨਾਲ ਕੀ ਹੈਗੀ ਆ, ਇਹ ਸਿਰਜੀ ਜਾਂਦੀ ਹੈ ਤੇ ਵਰਤੀ ਜਾਂਦੀ ਹੈਗੀ ਹੈ। ਇਸੇ ਤਰੀਕੇ ਦੇ ਨਾਲ ਇਹ ਸਮਾਜ ਦੀਆਂ ਜਿਹੜੀਆਂ ਲੋੜਾਂ ਏ ਉਹਨਾਂ ਨੂੰ ਪੂਰੀਆਂ ਕਰਦੀ ਹੈ। ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਿਹੜੀ ਹੈਗੀ ਆ ਪਰੰਪਰਾ ਦੇ ਥਰੂ ਇਹ ਅੱਗੋਂ ਚੱਲਦੀ ਹੈਗੀ ਹੈ। ਤੇ ਨਾਲ ਦੇ ਨਾਲ ਜਿੰਨੇ ਵੀ ਸਾਡੇ ਕੋਲ ਭਾਸ਼ਾ ਦੇ ਤੱਥ ਹੈਗੇ ਨੇ, ਉਹਨਾਂ ਨੂੰ ਅਸੀਂ ਸਿਰਫ ਸਮਾਜਿਕ ਤੱਥਾਂ ਦਾ ਵਿਸ਼ਲੇਸ਼ਣ ਸਮਾਜ ਦੇ ਅੰਤਰਗਤ ਰੱਖ ਕੇ ਹੀ ਕਹਿੰਦੇ ਜ਼ਿਆਦਾਤਰ ਦੇਖ ਸਕਦੇ ਹਾਂ। ਤੇ ਨੈਕਸਟ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਭਾਸ਼ਾ ਜਿਹੜੀ ਹੈਗੀ ਆ ਉਹ ਇੱਕ ਮੌਖਿਕ ਸਰੋਤ ਹੈਗਾ ਵਾ। ਭਾਸ਼ਾ ਕੀ ਹੈਗੀ ਆ, ਇੱਕ ਮੌਖਿਕ ਸਰੋਤ ਹੈਗੀ ਆ, ਮਤਲਬ ਉਚਾਰਨ ਦੇ ਨਾਲ ਹੀ ਇਹ ਹੋਂਦ ਵਿੱਚ ਆਈ ਹੈ ਤੇ ਸੁਣਨ ਦਾ ਇੱਕ ਕੰਮ ਪੂਰਾ ਕਰਦੀ ਹੈਗੀ ਹੈ। ਉਚਾਰਨ ਅੰਗ ਕੀ ਹੈਗੇ ਨੇ ਕਿ ਆਪਣੇ ਉਚਾਰਦੇ ਨੇ ਜਿਸ ਤਰੀਕੇ ਨਾਲ, ਤੇ ਜਦੋਂ ਇਹ ਧੁਨੀਆਂ ਸਾਡੇ ਕੰਨਾਂ ਤੱਕ ਪਹੁੰਚਦੀਆਂ ਨੇ ਤਾਂ ਅਸੀਂ ਇਹਨਾਂ ਨੂੰ ਸੁਣਦੇ ਹਾਂ, ਸੁਣ ਕੇ ਹੀ ਅਸੀਂ ਇਸ ਨੂੰ ਸਮਝਦੇ ਹਾਂ। ਤੇ ਇਹ ਜਿਹੜੀ ਕਹਿ ਸਕਦੇ ਹੈਗੇ ਆ, ਜੇਕਰ ਕਹਿੰਦੇ ਭਾਸ਼ਾ ਨੂੰ ਲਿਖਤੀ ਭਾਸ਼ਾ ਦੇ ਰੂਪ ਦੇ ਵਿੱਚ ਅਸੀਂ ਅਧਿਐਨ ਕਰੀਏ ਤਾਂ ਅਸੀਂ ਉਸ ਤਰੀਕੇ ਨਾਲ ਨਹੀਂ ਕਰ ਸਕਦੇ ਜਿੰਨਾ ਅਸੀਂ ਉਚਰਿਤ ਜਿਹੜੀ ਭਾਸ਼ਾ ਹੁੰਦੀ ਹੈ ਉਸ ਦਾ ਅਧਿਐਨ ਕਰ ਸਕਦੇ ਹਾਂ। ਬੋਲੀ ਜਿਹੜੀ ਹੈਗੀ ਆ ਉਹ ਸਭ ਤੋਂ ਪਹਿਲਾਂ ਹੋਂਦ ਵਿੱਚ ਆਈ ਸੀ, ਲਿਖਤ ਬਾਅਦ ਦੇ ਵਿੱਚ ਆਈ ਸੀ। ਸੋ ਇਹ ਪਹਿਲਾ ਪੁਆਇੰਟ ਹੈਗਾ ਸਾਡਾ ਕਿ ਅਸੀਂ ਸਿਰਫ ਇਸ ਨੂੰ ਮੌਖਿਕ ਰੂਪ ਦੇ ਵਿੱਚ ਹੀ ਜ਼ਿਆਦਾ ਸਮਝ ਸਕਦੇ ਹਾਂ, ਤੇ ਜਿਹੜੀ ਲਿਖਤੀ ਭਾਸ਼ਾ ਇੰਨੀ ਜ਼ਿਆਦਾ ਕਹਿ ਸਕਦੇ ਹੋ ਕਿ ਕਿਸੇ ਦੇ ਕਲਚਰ ਬਾਰੇ ਨਹੀਂ ਦੱਸ ਸਕਦੀ ਜਿੰਨੀ ਮੌਖਿਕ ਭਾਸ਼ਾ ਸਾਨੂੰ ਦੱਸ ਸਕਦੀ ਹੈਗੀ ਹੈ। ਨੈਕਸਟ ਸਾਡੇ ਕੋਲ ਆਉਂਦਾ ਹੈ ਭਾਸ਼ਾ ਦੀ ਜਿਹੜੀ ਹੋਂਦ ਹੈਗੀ ਹੈ ਉਹ ਕੀ ਕੀ ਹੈ, ਦੋਹਰੀ ਹੈਗੀ ਹੈ, ਮਤਲਬ ਦੋ ਤਰੀਕੇ ਨਾਲ, ਮਤਲਬ ਦੋ ਪਰਤਾਂ ਹੈਗੀਆਂ ਨੇ ਭਾਸ਼ਾ ਪ੍ਰਬੰਧ ਦੀਆਂ। ਪਹਿਲੀ ਆਉਂਦੀ ਹੈਗੀ ਹੈ ਪ੍ਰਗਟਾਅ ਵਾਲੀ, ਤੇ ਸੈਕਿੰਡ ਜਿਹੜੀ ਹੈਗੀ ਹੈ ਪ੍ਰਗਟਾਅ ਵਾਲੀ ਜਿਹੜੀ ਹੁੰਦੀ ਹੈ ਇਸ ਦਾ ਆਪਣਾ ਇੱਕ ਵੱਖਰਾ ਪ੍ਰਬੰਧ ਹੁੰਦਾ ਹੈ। ਲੋੜ ਅਨੁਸਾਰ ਕਹਿੰਦੇ ਹਰ ਇੱਕ ਭਾਸ਼ਾ ਦੇ ਵਿੱਚ ਆਪਣੀਆਂ ਇੱਕ ਧੁਨੀਆਂ ਹੁੰਦੀਆਂ ਨੇ ਤੇ ਇਹ ਧੁਨੀਆਂ ਨਿਯਮਾਂ ਦੇ ਦੁਆਰਾ ਇੱਕ ਜੁੜ ਕੇ ਅੱਗੇ ਕੰਮ ਕਰਦੀਆਂ ਨੇ। ਮਤਲਬ ਜਿਵੇਂ ਧੁਨੀਆਂ ਧੁਨੀਗ੍ਰਾਮ ਨੂੰ ਸਿਰਜਦੀਆਂ ਨੇ, ਉਹੀ ਹੀ ਅੱਗੇ ਜਾ ਕੇ ਭਾਵੰਸ਼ ਦੀ ਸਿਰਜਣਾ ਕਰਦੀਆਂ ਨੇ।
ਭਾਵੰਸ਼ ਦੇ ਬਾਅਦ ਅੱਗੇ ਅਸੀਂ ਅਗੇਤਰ ਪਿਛੇਤਰ ਲਾ ਕੇ ਨਵੇਂ ਸ਼ਬਦ ਬਣਾਉਂਦੇ ਹਾਂ ਤੇ ਵਿਆਕਰਨ ਜਿਹੜੀ ਹੈਗੀ ਆ ਨਿਯਮਾਂ ਰਾਹੀਂ ਫਿਰ ਅੱਗੇ ਵਾਕੰਸ਼, ਉਪਵਾਕ, ਵਾਕਾਂ ਦੀ ਇਸ ਤਰੀਕੇ ਦੇ ਨਾਲ ਸਿਰਜਣਾ ਕੀਤੀ ਜਾਂਦੀ ਹੈ, ਠੀਕ ਹੈ। ਤੇ ਇਹ ਪਰਤ ਹਰ ਭਾਸ਼ਾ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਉਹ ਪਾਈ ਜਾਂਦੀ ਹੈਗੀ ਹੈ। ਠੀਕ ਹੈ, ਸੋ ਇਹ ਆ ਗਈ ਪ੍ਰਗਟਾਅ ਦੀ। ਤੇ ਦੂਸਰੀ ਆ ਜਾਂਦੀ ਹੈਗੀ ਇਸ ਦੇ ਵਿੱਚ ਉਸਾਰ ਦੀ। ਇੱਕ ਆ ਗਈ ਸਾਡੇ ਕੋਲ ਪ੍ਰਗਟਾਅ ਦੀ, ਕਿਵੇਂ ਸਾਡੇ ਕੋਲ ਧੁਨੀਆਂ ਮਿਲਦੀਆਂ ਨੇ, ਧੁਨੀਆਂ ਤੋਂ ਅੱਗੋਂ ਅੱਗੋਂ ਚੀਜ਼ਾਂ ਚੱਲਦੀਆਂ ਨੇ, ਸ਼ਬਦ ਬਣਦੇ ਨੇ ਇਸ ਤਰੀਕੇ ਦੇ ਨਾਲ, ਠੀਕ ਹੈ। ਤੇ ਹਰ ਇੱਕ ਦੀ ਆਪਣੀ ਇੱਕ ਨਿਵੇਕਲੀ ਇੱਕ ਪ੍ਰਗਟਾਅ ਵਿਧੀ ਹੁੰਦੀ ਹੈ ਹਰ ਇੱਕ ਦੇ ਵਿੱਚ। ਜਿਵੇਂ ਸਾਡੇ ਕੀ ਹੈਗੇ ਨੇ ਪੰਜਾਬੀ ਦੇ ਵਿੱਚ ਮਾਮਾ, ਚਾਚਾ, ਤਾਇਆ, ਮਾਸੜ, ਤੇ ਇੰਗਲਿਸ਼ ਦੇ ਵਿੱਚ ਇਹਨਾਂ ਸਾਰੇ ਵਰਡਸ ਦੇ ਵਾਸਤੇ ਸਿਰਫ ਅੰਕਲ ਵਰਡ ਯੂਜ਼ ਕੀਤਾ ਜਾਂਦਾ ਹੈ, ਠੀਕ ਹੈ। ਸੋ ਆਪਣੀ ਉਹਨਾਂ ਦੀ ਵੱਖਰੀ ਹੁੰਦੀ ਹੈ। ਸੋ ਇਹ ਜਿਹੜੀ ਹੁਣ ਸੈਕਿੰਡ ਹੈਗਾ ਵਾ ਉਸਾਰਨ ਵਾਲੀ, ਇਹ ਲੱਛਣ ਸਿਰਫ ਮਨੁੱਖੀ ਭਾਸ਼ਾ ਦੇ ਵਿੱਚ ਹੀ ਮਿਲਦਾ ਹੈਗਾ ਹੈ, ਪਸ਼ੂ ਭਾਸ਼ਾ ਦੇ ਵਿੱਚ ਇਹ ਨਹੀਂ ਹੈ, ਕਿਉਂਕਿ ਅਸੀਂ ਭਾਸ਼ਾ ਨੂੰ ਕੀ ਗਿਆ ਉਸਾਰਦੇ ਹਾਂ। ਇੱਕ ਪ੍ਰਗਟਾਅ ਵਾਲੀ ਆ ਗਈ, ਇੱਕ ਉਸਾਰ ਵਾਲੀ ਆ ਗਈ। ਤੇ ਉਸਾਰ ਵਾਲੀ ਜਿਹੜਾ ਪੁਆਇੰਟ ਹੈਗਾ, ਕਹਿੰਦੇ ਇਹ ਪਸ਼ੂ ਭਾਸ਼ਾ ਦੇ ਵਿੱਚ ਨਹੀਂ ਹੁੰਦਾ, ਇਹ ਸਿਰਫ ਮਨੁੱਖੀ ਭਾਸ਼ਾ ਦੇ ਵਿੱਚ ਮਿਲਦਾ ਹੈ। ਚੌਥਾ ਪਾਰਟ ਇਸ ਦੇ ਵਿੱਚ ਆ ਜਾਂਦਾ ਸਾਡੇ ਕੋਲ, ਭਾਸ਼ਾ ਕੀ ਹੈਗੀ ਹੈ? ਸਰਵ ਵਿਆਪਕ ਹੈਗੀ ਹੈ, ਮਤਲਬ ਜਿੱਥੇ ਕਿਤੇ ਵੀ ਮਨੁੱਖ ਰਹਿੰਦਾ ਹੈ, ਭਾਵੇਂ ਉਹ ਵਿਕਾਸ ਦੇ ਕਿਸੇ ਵੀ ਪੜਾਅ ਤੇ ਹੋਵੇ, ਜਿਵੇਂ ਅਸੀਂ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਕੋਈ ਵਿਕਸਿਤ ਹੋ ਚੁੱਕੇ ਨੇ, ਤੇ ਕਹਿੰਦੇ ਉਸਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਕ ਸੱਭਿਆਚਾਰ ਜ਼ਰੂਰ ਹੁੰਦਾ ਹੈ। ਸੱਭਿਆਚਾਰ ਤੋਂ ਬਗੈਰ ਮਨੁੱਖ ਨਹੀਂ ਰਹਿ ਸਕਦਾ, ਉਸਦੀ ਲੋੜ ਹੁੰਦੀ ਹੈ। ਸੱਭਿਆਚਾਰ ਜਿਹੜਾ ਹੋਏਗਾ ਉਹ ਭਾਸ਼ਾ ਤੋਂ ਬਗੈਰ ਹੋਂਦ ਵਿੱਚ ਨਹੀਂ ਆ ਸਕਦਾ। ਇਸ ਲਈ ਭਾਸ਼ਾ ਵੀ ਕੀ ਹੁੰਦੀ ਹੈ? ਸਰਵ ਵਿਆਪਕ ਹੁੰਦੀ ਹੈ। ਜਿੱਥੇ ਕਿਤੇ ਵੀ ਮਨੁੱਖ ਰਹਿੰਦਾ ਹੈ, ਭਾਸ਼ਾ ਦੀ ਵਰਤੋਂ ਕਰਦਾ ਹੈ, ਤੇ ਹਰ ਇੱਕ ਦੇ ਜਿਹੜੇ ਹੈਗੇ ਆ ਇਹ ਵੱਖਰੀ ਹੋਏਗੀ, ਠੀਕ ਹੈ। ਤੇ ਨੈਕਸਟ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਜਿਹੜੀਆਂ ਭਾਸ਼ਾ ਦੀਆਂ ਮੂਲ ਵਿਸ਼ੇਸ਼ਤਾਵਾਂ। ਇਹ ਕੀ ਆ ਗਈ ਸਾਡੇ ਕੋਲ? ਪ੍ਰਕਿਰਤੀ ਵਾਲਾ ਪਾਰਟ ਆ ਗਿਆ। ਇੱਥੋਂ ਹੁਣ ਅਸੀਂ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਸ਼ੁਰੂ ਕਰਦੇ ਹਾਂ। ਭਾਸ਼ਾ ਦੀ ਵਿਸ਼ੇਸ਼ਤਾ ਦੇ ਵਿੱਚ ਕਹਿ ਸਕਦੇ ਹੋ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਆ ਜਾਂਦੀ ਚੀਜ਼ ਹੈਗੀ ਆ ਕਿ ਭਾਸ਼ਾ ਵਿਰਾਸਤ ਨਹੀਂ ਹੈਗੀ, ਮਤਲਬ ਨਾ ਤਾਂ ਕੋਈ ਸਾਨੂੰ ਖਾਨਦਾਨ ਦਿੰਦਾ ਹੈ, ਨਾ ਹੀ ਸਾਨੂੰ ਜਾਇਦਾਦ ਦੇ ਵਿੱਚ ਇਹ ਮਿਲਦੀ ਹੈਗੀ ਹੈ। ਕਿਸੇ ਵੀ ਬੱਚੇ ਨੂੰ ਜਦੋਂ ਉਹ ਜੰਮਦਾ ਹੈਗਾ ਵਾ, ਉਹਨੂੰ ਕੀ ਹੈਗਾ ਇਹ ਸਿਖਾਈ ਜਾਂਦੀ ਹੈਗੀ ਹੈ, ਠੀਕ ਹੈ। ਤੇ ਬੱਚਾ ਆਪਣੀ ਜਿਹੜੀ ਹੈਗੀ ਆ ਖਾਨਦਾਨੀ ਭਾਸ਼ਾ ਨਹੀਂ ਸਿੱਖੇਗਾ, ਉਹ ਗ੍ਰਹਿਣ ਕਰੇਗਾ ਜਿਸ ਖੇਤਰ ਜਾਂ ਜਿਸ ਮਾਹੌਲ ਦੇ ਵਿੱਚ ਉਹ ਰਹਿ ਰਿਹਾ ਹੋਵੇ। ਹੁਣ ਕਈਆਂ ਦੀ ਲੈਂਗੁਏਜ ਨਾ ਬੜੀ ਡੀਸੈਂਟ ਹੁੰਦੀ ਹੈ ਬੱਚਿਆਂ ਦੀ, ਜਦੋਂ ਅਸੀਂ ਉਹਨਾਂ ਨੂੰ ਵੱਡੇ ਹੋ ਕੇ ਦੇਖਦੇ ਹਾਂ, ਕਈਆਂ ਦੀ ਬੜੀ ਥੋੜ੍ਹੀ ਉਸ ਟਾਈਪ ਦੀ ਹੁੰਦੀ ਹੈ, ਮਤਲਬ ਜਿਵੇਂ ਉਹਨੂੰ ਘਰੋਂ ਜਿਵੇਂ ਸਿਖਾਈ ਜਾਏਗੀ ਉਸੇ ਤਰੀਕੇ ਦੇ ਨਾਲ ਬਿਹੇਵ ਕਰੇਗਾ, ਉਸ ਤਰੀਕੇ ਦੇ ਨਾਲ ਬੋਲੇਗਾ, ਉਹਨਾਂ ਦੇ ਘਰ ਦਾ ਮਾਹੌਲ ਹੋਏਗਾ। ਸੋ ਭਾਸ਼ਾ ਵਿਰਾਸਤ ਦੇ ਵਿੱਚ ਨਹੀਂ ਮਿਲਦੀ, ਇਹਨੂੰ ਸਿਖਾਈ ਜਾਂਦੀ ਹੈ। ਕੌਣ ਸਿਖਾਉਂਦਾ ਹੈ? ਘਰ ਦੀ ਫੈਮਿਲੀ ਸਿਖਾਉਂਦੀ ਹੈ ਤੇ ਆਲੇ ਦੁਆਲੇ ਦਾ ਸਮਾਜ ਸਿਖਾਉਂਦਾ ਹੈ, ਤੇ ਉਸੇ ਤਰੀਕੇ ਦੇ ਨਾਲ ਭਾਸ਼ਾ ਨੂੰ ਗ੍ਰਹਿਣ ਕਰਦਾ ਹੈ। ਸੈਕਿੰਡ ਆਉਂਦੀ ਹੈਗੀ ਆ ਭਾਸ਼ਾ ਕਮਾਈ ਹੋਈ ਕੀ ਹੁੰਦੀ ਹੈ? ਇੱਕ ਸੰਪਤੀ ਹੁੰਦੀ ਹੈ।
ਮਤਲਬ ਜਿਵੇਂ ਕਹਿ ਸਕਦੇ ਹੋ ਤੁਸੀਂ, ਭਾਸ਼ਾ ਨੂੰ ਉਹ ਸਿੱਖਦਾ ਹੈਗਾ, ਆਲੇ ਦੁਆਲੇ ਸਮਾਜ ਤੋਂ ਸਿੱਖਣੀ ਪੈਂਦੀ ਹੈ ਤੇ ਉਸਦੀ ਪ੍ਰਾਪਤੀ ਨੂੰ ਆਲੇ ਦੁਆਲੇ ਜਿਹੜਾ ਵਾਤਾਵਰਨ ਹੁੰਦਾ, ਉੱਥੋਂ ਉਹਨੂੰ ਭਾਸ਼ਾ ਨੂੰ ਕਮਾਉਣਾ ਪੈਂਦਾ ਹੈਗਾ ਵਾ। ਉਸਦੀ ਇੱਕ ਕਮਾਈ ਹੋਈ ਸੰਪਤੀ ਹੁੰਦੀ ਹੈ ਭਾਸ਼ਾ। ਤੀਜਾ, ਭਾਸ਼ਾ ਦਾ ਜਿਹੜਾ ਗ੍ਰਹਿਣ ਹੁੰਦਾ ਹੈ, ਉਹ ਨਕਲ ਦੁਆਰਾ ਹੁੰਦਾ ਹੈ। ਮਤਲਬ ਜਿਵੇਂ ਕੀ ਹੁੰਦਾ ਵਾ ਕਿ ਛੋਟਾ ਬੱਚੇ ਨੂੰ ਸਿਖਾਉਂਦੇ ਨੇ ਪਹਿਲਾਂ ਬੋਲਣਾ, ਅਸੀਂ ਬੋਲਾਂਗੇ ਤਾਂ ਰਿਪੀਟ ਕਰੇਗਾ। ਤੇ ਇਸੇ ਤਰੀਕੇ ਨਾਲ ਪਹਿਲਾਂ ਉਹ ਤੋਤਲਾ ਬੋਲਦਾ ਹੈ, ਫਿਰ ਬਾਅਦ ਚ ਲੜਖੜਾਉਂਦਾ ਹੈ, ਫਿਰ ਗਲਤ ਬੋਲਦਾ ਹੈਗਾ, ਪਰੰਤੂ ਲਾਸਟ ਦੇ ਵਿੱਚ ਕੀ ਹੈਗਾ, ਉਹ ਇੱਕ ਡੀਸੈਂਟ ਬੋਲੀ ਬੋਲਣੀ ਸ਼ੁਰੂ ਕਰ ਦਿੰਦਾ। ਮਤਲਬ ਸ਼ੁਰੂ ਤੋਂ ਅਸੀਂ ਉਸਨੂੰ ਨਕਲ ਕਰਨਾ ਸਿਖਾਉਂਦੇ ਆ। ਸਾਡੀ ਲੈਂਗੁਏਜ ਸਭ ਤੋਂ ਪਹਿਲਾਂ ਤਾਂ ਮੰਮਾ ਪਾਪਾ ਹੀ ਸਿਖਾਉਂਦੇ ਬੱਚੇ ਨੂੰ। ਸੋ ਇਸੇ ਤਰੀਕੇ ਨਾਲ ਬੱਚਾ ਉਹ ਹੀ ਸਿੱਖਦਾ ਹੈਗਾ ਹੈ ਕਿ ਜੋ ਅਸੀਂ ਸਿਖਾਉਂਦੇ ਹਾਂ, ਨਕਲ ਕਰਦਾ ਹੈ, ਨਕਲ ਦੁਆਰਾ ਉਹ ਭਾਸ਼ਾ ਨੂੰ ਗ੍ਰਹਿਣ ਕਰਦਾ ਹੈ। ਅੱਗੇ ਆ ਜਾਂਦਾ, ਭਾਸ਼ਾ ਕੀ ਹੈਗੀ ਹੈ? ਪਰਿਵਰਤਨਸ਼ੀਲ ਹੁੰਦੀ ਹੈ, ਹਰ ਸਮੇਂ ਬਦਲਦੀ ਰਹਿੰਦੀ ਹੈ, ਤਬਦੀਲੀ ਇਸ ਦੇ ਵਿੱਚ ਆਉਂਦੀ ਰਹਿੰਦੀ ਹੈ। ਸਾਹਿਤਕ ਭਾਸ਼ਾ ਤਾਂ ਬੋਲਚਾਲੀ ਭਾਸ਼ਾ ਦਾ ਇੱਕ ਕਹਿ ਸਕਦੇ ਹੋ ਤੁਸੀਂ ਪਰਛਾਵਾਂ ਹੁੰਦਾ ਹੈ, ਸ਼ੈਡੋ ਹੁੰਦੀ। ਅਸਲੀਅਤ ਵਿੱਚ ਜਿਹੜਾ ਅਸੀਂ ਬੋਲਦੇ ਹਾਂ ਨਾ, ਉਹੀ ਸਾਡਾ ਮੇਨ ਜਿਹੜਾ ਲਹਿਜ਼ਾ ਹੁੰਦਾ ਹੈ, ਉਹੀ ਵੱਖਰਾ ਹੁੰਦਾ ਹੈ ਤੇ ਉਹੀ ਜਿਹੜਾ ਹੈਗਾ ਵਾ ਸਾਡਾ ਦੇਖਿਆ ਜਾਂਦਾ ਹੈ ਕਿ ਕਿਸ ਤਰੀਕੇ ਨਾਲ ਅਸੀਂ ਪਹਿਲਾਂ ਬੋਲੀ ਬੋਲਦੇ ਸੀ, ਪਹਿਲਾਂ ਪਿਓਰ ਪੰਜਾਬੀ ਬੋਲਦੇ ਸੀ, ਹੁਣ ਅਸੀਂ ਪੰਜਾਬੀ ਦੇ ਨਾਲ ਨਾਲ ਇੰਗਲਿਸ਼ ਦੇ ਵਰਡ ਵਿੱਚ ਐਡ ਕਰਦੇ ਹਾਂ। ਹੁਣ ਜਿਹੜੇ ਜੈਨਜ਼ੀ ਜਿਹੜੀ ਸਾਡੀ ਜਨਰੇਸ਼ਨ ਹੈ, ਉਹਨਾਂ ਦੇ ਅਗਰ ਤੁਸੀਂ ਵਰਡ ਸੁਣੋਗੇ ਨਾ ਇੰਗਲਿਸ਼ ਦੇ, ਉਹ ਬਿਲਕੁਲ ਹੀ ਸ਼ਾਰਟ ਫਾਰਮ ਦੇ ਵਿੱਚ ਲੈ ਗਏ ਨੇ। ਅਸੀਂ ਉਹਨਾਂ ਦੀ ਜੈਨਜ਼ੀ ਦੀ ਜਿਹੜੀ ਲੈਂਗੁਏਜ ਆ, ਬਿਲਕੁਲ ਸਮਝ ਨਹੀਂ ਸਕਦੇ। ਕੀ ਆ ਗਿਆ? ਭਾਸ਼ਾ ਦੇ ਵਿੱਚ ਪਰਿਵਰਤਨ ਆ ਗਿਆ। ਤੇ ਇਹ ਜਿਹੜੀ ਕੀ ਆ ਭਾਸ਼ਾ ਦੇ ਵਿੱਚ ਪਰਿਵਰਤਨ ਹੈ ਤੇ ਉਹ ਕੀ ਹੈਗਾ ਵਾ, ਅੱਜ ਕੱਲ੍ਹ ਅਸੀਂ ਕਹਿ ਸਕਦੇ ਹੋ ਵਿਅਕਤੀ ਆਪਣੀ ਨਿੱਜੀ ਜਿਹੜੀ ਵਿਸ਼ੇਸ਼ਤਾਵਾਂ ਕਰਕੇ ਇਸ ਨੂੰ ਅਸੀਂ ਆਈਡੀਓਲੈਕਟ ਵੀ ਜਿਹੜਾ ਹੈਗਾ ਇਹਨੂੰ ਕਹਿ ਦਿੰਦੇ ਹਾਂ। ਭਾਸ਼ਾ ਦਾ ਕੋਈ ਅੰਤਿਮ ਰੂਪ ਨਹੀਂ ਹੁੰਦਾ। ਮਤਲਬ ਜਿਵੇਂ ਕਹਿ ਸਕਦੇ ਹਾਂ ਕਿ ਮੁਕੰਮਲ ਅੰਤਿਮ ਰੂਪ ਅਸੀਂ ਕਹਿ ਸਕਦੇ ਹਾਂ। ਇਸ ਚੀਜ਼ ਤੋਂ ਕਹਿੰਦੇ ਭਾਸ਼ਾ ਦੇ ਵਿੱਚ ਵਿਕਾਰ ਪੈਦਾ ਹੋ ਜਾਂਦਾ ਹੈ। ਮਤਲਬ ਜਿਵੇਂ ਕਹਿ ਸਕਦੇ ਹਾਂ ਕਿ ਇਹ ਭਾਸ਼ਾ ਪੂਰੀ ਮੁਕੰਮਲ ਨਹੀਂ, ਭਾਸ਼ਾ ਬਦਲਦੀ ਹੀ ਰਹੇਗੀ। ਭਾਸ਼ਾ ਦਾ ਕੋਈ ਅੰਤਿਮ ਰੂਪ ਨਹੀਂ ਹੈਗਾ, ਸਾਨੂੰ ਨਹੀਂ ਪਤਾ ਅੱਗੇ ਜਾ ਕੇ ਕਿੱਥੇ ਤੱਕ ਭਾਸ਼ਾ ਚੱਲੇਗੀ। ਪਰਿਵਰਤਨ ਆਉਂਦਾ ਰਹਿੰਦਾ ਹੈ ਜੀਵਨ ਦੇ ਵਿੱਚ, ਜਿਵੇਂ ਲਾਈਫ ਚੇਂਜ ਹੋਈ ਜਾਏਗੀ ਉਸੇ ਤਰੀਕੇ ਨਾਲ, ਇਸ ਤਰੀਕੇ ਨਾਲ ਭਾਸ਼ਾ ਦੇ ਵਿੱਚ ਜਿਹੜਾ ਹੈਗਾ ਵਾ ਤਬਦੀਲੀ ਆਉਂਦੀ ਜਾਏਗੀ, ਪਰਿਵਰਤਨ ਆਉਂਦਾ ਜਾਏਗਾ। ਕੋਈ ਵੀ ਚੀਜ਼ ਇਸ ਦੇ ਵਿੱਚ ਅੰਤਿਮ ਨਹੀਂ ਹੈਗੀ। ਹੁਣ ਇਸ ਦੇ ਵਿੱਚ ਲਾਸਟ ਇਸ ਦੇ ਵਿੱਚ ਆ ਜਾਂਦਾ ਹੈਗਾ ਵਿਸ਼ੇਸ਼ਤਾਵਾਂ ਦੇ ਵਿੱਚ ਕਿ ਔਖ ਤੋਂ ਸੌਖ ਵੱਲ ਭਾਸ਼ਾ ਜਿਹੜੀ ਵਹਿੰਦੀ ਹੈ। ਅਗਰ ਇਤਿਹਾਸ ਤੋਂ ਅਸੀਂ ਦੇਖੀਏ ਤਾਂ ਹੁਣ ਤੱਕ ਅਸੀਂ ਦੇਖਿਆ ਕਿ ਕਿਵੇਂ ਔਖੀ ਤੋਂ ਸੌਖੀ ਰੂਪ ਦੇ ਵਿੱਚ ਅਸੀਂ ਗ੍ਰਹਿਣ ਕੀਤੀ ਹੈ। ਜਿਵੇਂ ਪਹਿਲੋਂ ਅਸੀਂ ਦੇਖਿਆ ਹੈਗਾ ਵਾ ਕਿਵੇਂ ਸਾਡੇ ਸੰਸਕ੍ਰਿਤ ਵੈਦ ਉੱਥੋਂ ਇਹ ਭਾਸ਼ਾ ਚੱਲੀ ਸੀ, ਅੱਗੇ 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 ਅਪਭ੍ਰੰਸ਼ ਤੋਂ ਬਿਲਕੁਲ ਹੀ ਸਾਡੇ ਉਸ ਲੈਵਲ ਦੇ ਉੱਤੇ ਆ ਗਈ ਕਿ ਅਸੀਂ ਇਸ ਨੂੰ ਈਜ਼ੀ ਤਰੀਕੇ ਨਾਲ ਬੋਲ ਸਕੀਏ। ਹੁਣ ਜਿਵੇਂ ਮੈਂ ਜੈਨਜ਼ੀ ਦੀ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਗਈ ਹੈ ਕਿ ਉਹਨਾਂ ਨੇ ਬਿਲਕੁਲ ਸ਼ਾਰਟ ਫਾਰਮ ਵਰਤਣੀ, ਮਤਲਬ ਸੌਖ ਵਿੱਚ ਰੱਖਦੀ ਹੈਗੀ ਹੈ। ਸੋ ਇਸੇ ਤਰੀਕੇ ਨਾਲ ਭਾਸ਼ਾ ਪਹਿਲਾਂ ਔਖ ਤੋਂ ਸੀ, ਬਾਅਦ ਦੇ ਵਿੱਚ ਸੌਖ ਵੱਲ ਇਹ ਸਾਨੂੰ ਵੱਧਦੀ ਹੀ ਗਈ ਸੀ। ਹੁਣ ਤੱਤ ਦੇ ਅਗਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਅਸੀਂ ਹੌਕੇਟ ਜਿਹੜੇ ਹੈਗੇ ਸੀ, ਉਹਨਾਂ ਨੇ ਭਾਸ਼ਾ ਦੇ 7 ਬੁਨਿਆਦੀ ਤੱਤ ਜਿਹੜੇ ਹੈਗੇ ਸੀ ਇਸ ਦੇ ਵਿੱਚ ਗਿਣੇ ਸੀ। Quality, productivity, Arbitrariness, specialization, interchangeability, displacement, culture transmission. ਇਹ ਉਹਨਾਂ ਨੇ ਸਾਨੂੰ ਕੀ ਦੱਸੇ ਸੀ? ਸੱਤ ਬੁਨਿਆਦੀ ਤੱਤ ਦੱਸੇ ਸੀ। ਤੇ ਅੱਗੇ ਹੈਰਿਸ ਜਿਹੜੇ ਸੀ, ਉਹਨਾਂ ਨੇ ਇਸ ਦੀਆਂ ਵਿਸ਼ੇਸ਼ਤਾਵਾਂ ਵੀ ਲਿਖੀਆਂ ਸੀ ਕਿ ਭਾਸ਼ਾ ਮੂਲ ਰੂਪ ਵਿੱਚ ਧੁਨੀਆਤਮਕ ਹੁੰਦੀ ਹੈ, ਬਕਾਇਦਾ ਇਸ ਦਾ ਇੱਕ ਪ੍ਰਬੰਧ ਹੁੰਦਾ ਹੈ ਭਾਸ਼ਾ ਦਾ, ਪ੍ਰਤੀਕਾਂ ਦੇ ਵਿੱਚ ਹੁੰਦੀ ਹੈ, ਪ੍ਰਗਟਾਵੇ ਵਾਸਤੇ ਹੁੰਦੀ ਹੈ ਤੇ ਭਾਸ਼ਾ ਸਿਰਫ ਨਿਰੀ ਮਨੁੱਖੀ ਲੋੜ ਹੁੰਦੀ ਹੈ, ਜਮਾਂਦਰੂ ਇਹ ਨਹੀਂ ਹੁੰਦੀ, ਇਹਨੂੰ ਸਿੱਖਣਾ ਪੈਂਦਾ ਹੈ। ਤੇ ਇਸੇ ਤਰੀਕੇ ਦੇ ਨਾਲ ਭਾਸ਼ਾ ਦੇ ਅਗਰ ਜਿਵੇਂ ਤੱਤ ਦੇਖੀਏ ਅਸੀਂ ਹੋਰ, ਤੇ I think ਤੱਤ ਹੀ ਹੈਗੇ ਨੇ ਸ਼ਾਇਦ। ਸਭ ਤੋਂ ਪਹਿਲਾਂ ਇਸ ਦੇ ਵਿੱਚ ਗੱਲ ਕਰੀਏ, ਭਾਸ਼ਾ ਕੀ ਹੈਗੀ ਆ? ਧੁਨੀਆਤਮਕ ਹੈਗੀ ਆ। ਮਤਲਬ ਕਹਿ ਸਕਦੇ ਹੋ ਕਿ ਅਨੇਕ ਮਾਧਿਅਮ ਅਸੀਂ ਇਸ ਨੂੰ ਪ੍ਰਗਟ ਕਰਨ ਵਾਸਤੇ ਯੂਜ਼ ਕਰ ਸਕਦੇ ਹਾਂ, ਬਟ ਪਹਿਲਾ ਮਾਧਿਅਮ ਕੀ ਹੁੰਦਾ ਹੈ? ਧੁਨੀ ਹੁੰਦੀ ਹੈ। ਤੇ ਲਿਪੀ ਜੇਕਰ ਦੇਖਿਆ ਜਾਵੇ ਤਾਂ ਉਹ ਹਮੇਸ਼ਾ ਭਾਸ਼ਾ ਨੂੰ ਇੱਕ ਬੋਲਣ ਵਾਸਤੇ ਹੀ ਘੜੀ ਗਈ ਹੈ। ਸੰਸਾਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਇਹੋ ਜਿਹੀਆਂ ਲੈਂਗੁਏਜ ਹੈਗੀਆਂ ਨੇ ਜੋ ਕਦੇ ਵੀ ਕਹਿੰਦੇ ਲਿਖੀਆਂ ਨਹੀਂ ਗਈਆਂ। ਲੱਖਾਂ ਲੋਕ ਅਜਿਹੇ ਹੈਗੇ ਨੇ ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਪਰ ਤਾਂ ਵੀ ਉਹ ਗੱਲ ਕਰਦੇ ਨੇ। ਕਿਉਂ ਕਰਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਇਹ ਲੈਂਗੁਏਜ ਹੈਗੀ ਹੈ, ਅਸੀਂ ਬੋਲ ਸਕਦੇ ਹੈਗੇ ਹਾਂ। ਤੇ ਹਰ ਇੱਕ ਜਿਵੇਂ ਭਾਗਾਂ ਦੇ ਵਿੱਚ ਕਹਿ ਸਕਦੇ ਹੋ ਕਿ ਬੋਲਚਾਲ ਦੇ ਵਿੱਚ ਜ਼ਿਆਦਾ ਹੀ ਜ਼ਰੂਰ ਇਹ ਵਰਤੀ ਜਾਂਦੀ ਹੈ। ਉਹਨੂੰ ਕਈਆਂ ਨੂੰ ਜਿਨ੍ਹਾਂ ਦੇ ਨਹੀਂ ਬੋਲਣਾ ਆਉਂਦਾ, ਉਹ ਸਾਈਨ ਲੈਂਗੁਏਜ ਯੂਜ਼ ਕਰਦੇ ਨੇ। ਬਟ ਮੇਨ ਅਗਰ ਦੇਖਿਆ ਜਾਏ, ਭਾਸ਼ਾ ਕੀ ਹੈਗੀ ਹੈ? ਧੁਨੀਆਤਮਕ ਪ੍ਰਬੰਧ ਹੀ ਹੈ, ਧੁਨੀਆਂ ਦੀ ਵਰਤੋਂ ਕਰਦੇ ਹਾਂ। ਰੇਖਾਬੱਧ ਹੈ। ਰੇਖਾਬੱਧ ਦਾ ਮਤਲਬ ਕੀ ਆ ਗਿਆ ਕਿ ਭਾਸ਼ਾ ਦੀ ਉਤਪਤੀ ਰੇਖਾਬੱਧ ਹੁੰਦੀ ਹੈ ਤੇ ਜਿਹੜੀ ਭਾਸ਼ਾ ਦੀਆਂ ਜਿਹੜੀਆਂ ਧੁਨੀਆਂ ਹੁੰਦੀਆਂ ਨੇ, ਉਹਨਾਂ ਦੀ ਉਚਾਰਨ ਦੀ ਗਤੀ ਦੇ ਮੁਤਾਬਕ ਹੀ ਉਹ ਪੈਦਾ ਹੁੰਦੀਆਂ ਨੇ। ਇਸ ਤੋਂ ਬਾਅਦ ਜਿਹੜੀ ਦੂਸਰੀ ਧੁਨੀ ਪੈਦਾ ਹੁੰਦੀ ਹੈ, ਆਮ ਤੌਰ ਤੇ ਕੀ ਕਹਿ ਸਕਦੇ ਹਾਂ, ਲਿਖਤ ਵਿੱਚ ਅਸੀਂ ਇਸਨੂੰ ਪ੍ਰਗਟ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਮੀਨਸ ਜਿਵੇਂ ਦੇਖੋ ਹੁਣ ਜਿਵੇਂ ਮੈਂ ਬੋਲਦੀ ਪਈ ਹਾਂ, ਇਹ ਕੀ ਗਿਆ? ਇੱਕ ਰੇਖਾਬੱਧ ਹੈਗੀ ਹੈ। ਕਿਵੇਂ ਅੱਖਰ ਆ ਰਹੇ ਨੇ ਮੇਰੇ, ਇੱਕ ਤੋਂ ਬਾਅਦ ਇੱਕ ਆ ਰਹੇ ਨੇ ਨਾ। ਤੇ ਜਦੋਂ ਅਸੀਂ ਇਸ ਨੂੰ ਲਿਖ ਕੇ ਹੁਣ ਇਹੋ ਜੇਕਰ ਦੇਖੋ, ਮੈਂ ਬੋਲ ਰਹੀ ਹਾਂ ਭਾਸ਼ਾ ਰੇਖਾਬੱਧ ਹੈ, ਲਿਖ ਕੇ ਤਾਂ ਤੁਹਾਨੂੰ ਪਤਾ ਲੱਗਣ ਦਾ ਕਿਸ ਤਰੀਕੇ ਨਾਲ ਇੱਕ ਤੋਂ ਬਾਅਦ ਇੱਕ ਅੱਖਰ ਆ ਰਹੇ ਨੇ, ਤਾਂ ਉਸੇ ਤਰੀਕੇ ਦੇ ਨਾਲ ਹੀ ਮੈਂ ਕੀ ਬੋਲ ਇਹਨਾਂ ਨੂੰ ਰਹੀ ਹਾਂ। ਇਹ ਕੀ ਹੈ? ਇੱਕ ਰੇਖਾਬੱਧ ਹੁੰਦੀ ਹੈ। ਜੁਗਤਬੱਧ ਕੀ ਹੈਗੀ ਹੈ? ਤੀਸਰਾ ਇਸ ਦੇ ਵਿੱਚ ਤੱਤ ਸਾਨੂੰ ਮਿਲਦਾ ਹੈਗਾ ਵਾ ਕਿ ਭਾਸ਼ਾ ਦਾ ਇਹ ਗੁਣ ਹੈਗਾ ਏ ਕਿ ਇਸ ਦੀ ਇੱਕ ਵਿਸ਼ੇਸ਼ ਜੁਗਤ ਹੁੰਦੀ ਹੈ। ਜਿਵੇਂ ਭਾਸ਼ਾ ਦੀਆਂ ਜਿਹੜੀਆਂ ਧੁਨੀਆਂ ਹੁੰਦੀਆਂ ਨੇ ਜਾਂ ਇਹਨਾਂ ਦੇ ਚਿੰਨ੍ਹ ਹੁੰਦੇ ਨੇ, ਕਦੀ ਵੀ ਕਹਿੰਦੇ ਇਹਨਾਂ ਦੀ ਗਿਣਤੀ ਇੱਕ ਸਪਸ਼ਟ ਹੈਗੀ ਆ, ਸਾਡੇ ਕੋਲ ਕਿੰਨੇ ਹੈਗੇ ਨੇ, 35 ਅੱਖਰੀ ਹੈ। ਤੇ ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੰਮ ਕਰਦੇ ਹਾਂ, ਤੇ ਕਈ ਜਗ੍ਹਾ ਦੇ ਉੱਤੇ ਕੀ ਹੁੰਦੇ ਨੇ, ਕਈਆਂ ਦੀ ਥੋੜ੍ਹੀ ਹੁੰਦੀ ਹੈ, ਠੀਕ ਹੈ, ਤੇ ਇਸ ਤਰੀਕੇ ਨਾਲ ਕਈਆਂ ਨੂੰ ਜ਼ਿਆਦਾ ਇੱਕ ਇਹਨਾਂ ਦੀ ਜਿਹੜੀ ਹੈਗੀ ਹੈ ਲੋੜ ਪੈਂਦੀ ਹੈ। ਇਸ ਤਰੀਕੇ ਨਾਲ ਕਹਿੰਦੇ ਕੀ ਗਏ ਨੇ, ਕਿ ਅਸੀਂ ਲੈਂਗੁਏਜ ਜਿਹੜੀ ਹੈਗੀ ਹੈ ਨਾ, ਉਸਦੀ ਇੱਕ ਜੁਗਤ ਹੈਗੀ ਹੈ। ਸਾਡੇ ਕੀ ਹੈਗਾ ਹੈ, ਇੱਕ ਸਿਸਟਮ ਬਣਿਆ ਹੋਇਆ ਵਾ ਧੁਨੀਆਂ ਦਾ। ਸਾਡੇ ਕੋਲ ਇੰਨੀਆਂ ਧੁਨੀਆਂ ਪੱਕੀਆਂ ਹੈਗੀਆਂ ਨੇ, ਅਸੀਂ ਉਹਨਾਂ ਦੇ ਵਿੱਚ ਹੀ ਕੰਮ ਚਲਾਉਣਾ ਹੈ। ਕਿਸੇ ਦੀਆਂ 12 ਹੋ ਸਕਦੀਆਂ, ਕਿਸੇ ਦੀਆਂ ਉਸ ਤੋਂ ਜ਼ਿਆਦਾ ਹੋ ਸਕਦੀਆਂ, ਕਿਸੇ ਦੀ ਘੱਟ ਹੋ ਸਕਦੀਆਂ, ਉਹਨਾਂ ਨੂੰ ਉਹਨਾਂ ਦੇ ਵਿੱਚ ਹੀ ਕੰਮ ਚਲਾਉਣੇ ਪੈਂਦੇ ਨੇ ਤੇ ਮਿੱਥੇ ਹੋਏ ਉਹਨਾਂ ਦੇ ਚਿੰਨ੍ਹ ਹੁੰਦੇ ਨੇ, ਤੇ ਉਸੇ ਦੇ ਵਿੱਚ ਹੀ ਉਹ ਸਾਰਾ ਜਿਹੜਾ ਹੈਗਾ ਵਾ ਇਸਦਾ ਬੋਲਚਾਲ ਦਾ ਕੰਮ ਕਰਦੇ ਨੇ। ਪ੍ਰਬੰਧਾਂ ਦਾ ਪ੍ਰਬੰਧ ਹੈਗਾ ਇਹ ਭਾਸ਼ਾ। ਪ੍ਰਬੰਧਾਂ ਦਾ ਮਤਲਬ ਇਸਦਾ ਇੱਕ ਸਿਸਟਮ, ਜਿਵੇਂ ਕਹਿ ਸਕਦੇ ਹੋ ਕਿ ਹਰ ਧੁਨੀ ਹੈ, ਇਸਦਾ ਇੱਕ ਵਿਆਕਰਨ ਪ੍ਰਬੰਧ ਹੁੰਦਾ ਹੈ। ਮਤਲਬ ਜਿਵੇਂ ਕਹਿ ਸਕਦੇ ਹਾਂ ਕਿ ਪੰਜਾਬੀ ਦੇ ਵਿੱਚ ਹੁਣ ਵਰਡ ਹੈਗਾ ਹੈ ਨਾਕਾ, ਬਟ ਕਈ ਵਾਰੀ ਇਸ ਨੂੰ ਅਸੀਂ ਉਲਟਾ ਜਦੋਂ ਕਰਦੇ ਹਾਂ, ਕਾਨਾ ਵੀ ਵਰਡ ਬਣ ਜਾਂਦਾ ਹੈਗਾ ਵਾ। ਤੋ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਵਾ ਕਿ ਧੁਨੀ ਜੁਗਤ ਹੁੰਦੀ ਆ, ਆਪਣੇ ਇੱਕ ਵਰਡ ਹੁੰਦੇ ਆ। ਹੁਣ ਕਾਨਾ ਹੈ, ਨਾਕਾ ਹੈ, ਜਦੋਂ ਅਸੀਂ ਇਸ ਦੇ ਵਿੱਚ ਐੜਾ ਅੱਗੇ ਲਗਾ ਦਈਏ ਇਸ ਵਰਡ ਦੇ ਵਿੱਚ ਅਕਾਨਾ, ਇਸ ਦਾ ਕੋਈ ਮੀਨਿੰਗ ਨਹੀਂ ਬਣਿਆ। ਸੋ ਕੀ ਹੈਗਾ ਹੈ, ਜਦੋਂ ਕਾਨਾ ਹੈ, ਨਾਕਾ ਹੈ, ਇਸ ਦਾ ਮੀਨਿੰਗ ਬਣਿਆ ਹੈ ਤੇ ਇਸ ਦਾ ਇੱਕ ਵਿਆਕਰਨ ਤਰੀਕੇ ਦੇ ਨਾਲ ਹੀ ਅਸੀਂ ਇਸ ਦਾ ਇੱਕ ਮੀਨਿੰਗ ਕੱਢਿਆ ਹੈਗਾ ਵਾ। ਜਦੋਂ ਅਸੀਂ ਅਕਾਨਾ ਵਰਡ ਬਣਾ ਦਿੱਤਾ, ਇਸ ਦਾ ਕੋਈ ਮੀਨਿੰਗ ਨਹੀਂ ਨਿਕਲਿਆ। ਮਤਲਬ ਇਹ ਕਹਿ ਸਕਦੇ ਹੋ ਕਿ ਭਾਸ਼ਾ ਦੀਆਂ ਇਕਾਈਆਂ ਕੰਮ ਕਰਦੀਆਂ ਨੇ ਇੱਕ ਸਿਸਟਮੈਟਿਕ ਰੂਪ ਦੇ ਵਿੱਚ। ਇਸ ਦਾ ਇੱਕ ਵਿਆਕਰਨ ਪ੍ਰਬੰਧ ਹੈ, ਉਸ ਦੇ ਵਿੱਚ ਸਾਨੂੰ ਪਤਾ ਹੈ ਅਸੀਂ ਵਰਡ ਕਿਸ ਤਰੀਕੇ ਦੇ ਨਾਲ ਲਿਖਣੇ ਨੇ ਤੇ ਅਸੀਂ ਇਸ ਨੂੰ ਅੱਗੇ ਪਿੱਛੇ ਇਸ ਤਰੀਕੇ ਦੇ ਨਾਲ ਨਹੀਂ ਲਿਖ ਸਕਦੇ ਕਿ ਵਰਡ ਦਾ ਜਿਹੜਾ ਹੈਗਾ ਵਾ ਮੇਲ ਹੀ ਨਾ ਹੋਵੇ। ਭਾਸ਼ਾ ਅਰਥਵਾਨ ਹੈ। ਭਾਸ਼ਾ ਅਰਥਵਾਨ ਹੈਗਾ, ਮਤਲਬ ਮੀਨਿੰਗਫੁਲ ਹੈਗੀ ਹੈ। ਧੁਨੀ ਤੋਂ ਜਦੋਂ ਅਸੀਂ ਅਰਥ ਤੱਕ ਦੀ ਯਾਤਰਾ ਜਿਹੜੀ ਹੈਗੀ ਹੈ, ਉਹ ਅਗਰ ਦੇਖਿਆ ਜਾਵੇ ਤਾਂ ਇਹ ਵਿਗਿਆਨ ਦਾ ਇੱਕ ਵਿਸ਼ਾ ਕਹਿੰਦੇ ਬਣ ਜਾਂਦਾ ਹੈਗਾ। ਹਰ ਭਾਸ਼ਾ ਦਾ ਕੋਈ ਨਾ ਕੋਈ ਅਰਥ ਹੁੰਦਾ ਹੈ। ਸੰਚਾਰ ਜਿਹੜਾ ਹੈਗਾ ਹੈ, ਜੇਕਰ ਇਹ ਭਾਸ਼ਾ ਦਾ ਕੋਈ ਅਰਥ ਨਹੀਂ ਹੋਏਗਾ ਤਾਂ ਸੰਭਵ ਹੀ ਨਹੀਂ ਹੋਏਗਾ। ਮਤਲਬ ਹਰ ਇੱਕ ਦੇ ਜਿਹੜੇ ਵਰਡ ਸਾਡੇ ਮਿਲਦੇ ਨੇ, ਉਹਨਾਂ ਦਾ ਆਪਣਾ ਇੱਕ ਮਤਲਬ ਹੋਏਗਾ। ਜੇਕਰ ਸਾਡੇ ਵਰਡਸ ਦਾ ਕੋਈ ਮੀਨਿੰਗ ਹੀ ਨਹੀਂ ਬਣੇਗਾ, ਅਸੀਂ ਅਬਲੀਆਂ ਜਬਲੀਆਂ ਮਾਰਾਂਗੇ ਤਾਂ ਅਗਲੇ ਨੂੰ ਪਤਾ ਹੀ ਕੀ ਲੱਗੇਗਾ ਅਸੀਂ ਕੀ ਬੋਲਦੇ ਹਾਂ। ਸੋ ਭਾਸ਼ਾ ਕੀ ਹੈਗੀ ਹੈ? ਅਰਥਵਾਨ ਹੈਗੀ ਹੈ। ਭਾਸ਼ਾ ਨਿਰੰਕੁਸ਼ ਹੈਗੀ ਹੈ। ਮਤਲਬ ਅਗਰ ਕਹਿ ਸਕਦੇ ਹੋ ਕਿ ਕਹਿੰਦੇ ਕੇਵਲ ਧੁਨੀ ਦਾ ਆਪਣਾ ਕੋਈ ਮਹੱਤਵ ਨਹੀਂ ਹੁੰਦਾ। ਤੇ ਕੀ ਹੁੰਦਾ ਹੈ, ਕਿਉਂਕਿ ਜਦੋਂ ਦੋ ਵੱਖ-ਵੱਖ ਭਾਸ਼ਾਵਾਂ ਵਿੱਚ ਇੱਕੋ ਸੰਦੇਸ਼ ਵੀ ਦੇਣਾ ਹੁੰਦਾ ਹੈ ਤਾਂ ਉਸ ਤਰੀਕੇ ਦੇ ਸਾਨੂੰ ਜਿਹੜੇ ਜੋੜ ਆਪਣੇ ਅਪਣਾਉਣੇ ਪੈਂਦੇ ਹੈਗੇ। ਜੇਕਰ ਦੋ ਭਾਸ਼ਾਵਾਂ ਦੇ ਵਿੱਚ ਸੰਦੇਸ਼ ਜਿਹੜਾ ਇੱਕੋ ਸੰਦੇਸ਼ ਵੀ ਦੇਣਾ ਹੋਵੇ ਤਾਂ ਧੁਨੀਆਂ ਵੀ ਸਾਨੂੰ ਇੱਕ ਸਮਾਨ ਨਹੀਂ ਹੋ ਸਕਦੀਆਂ। ਫੋਰ ਐਗਜ਼ਾਮਪਲ, ਜਿਵੇਂ ਦੇਖੋ, ਪੰਜਾਬੀ ਦੇ ਵਿੱਚ ਜਿਵੇਂ ਘੋੜਾ ਹੈਗਾ ਹੈ, ਇੰਗਲਿਸ਼ ਦੇ ਵਿੱਚ ਹੋਰਸ ਹੈਗਾ ਹੈ, ਇਹ ਵਰਡ ਆ ਜਾਂਦਾ ਹੈਗਾ ਵਾ। ਮਤਲਬ ਆਪਣੀ ਉਸਦੀ ਇੱਕ ਜੁਗਤ ਹੈਗੀ ਹੈ। ਹੁਣ ਇਹ ਚੀਜ਼ ਆ ਗਈ ਕਿ ਜਿਵੇਂ ਸਾਡੇ ਪੰਜਾਬੀ ਦੇ ਵਿੱਚ ਜੋ ਅੱਖਰ ਹੈ, ਅਗਰ ਦੂਸਰੇ ਦੇ ਵਿੱਚ ਅਸੀਂ ਉਸਨੂੰ ਲੈਂਗੁਏਜ ਦੇ ਵਿੱਚ ਉਹਨੂੰ ਇੱਕ ਮੀਨਿੰਗ ਉਸੇ ਤਰੀਕੇ ਦੇ ਨਾਲ ਦੇਣਾ ਹੋਵੇ, ਅਸੀਂ ਘੋੜਾ ਕਹਿ ਤਾ, ਉੱਥੇ ਅਸੀਂ ਇੰਗਲਿਸ਼ ਦੇ ਵਿੱਚ ਜੇਕਰ ਸਾਰੀ ਲਾਈਨ ਇੰਗਲਿਸ਼ ਤੇ ਬੋਲਤੀ ਤਾਂ ਮੇਨ ਘੋੜਾ ਵਰਡ ਜਿਹੜਾ ਹੈਗਾ ਉਸਨੂੰ ਅਸੀਂ ਘੋੜਾ ਬੋਲਤਾ ਤੇ ਸਾਰਾ ਕੁਝ ਉੱਥੇ ਹੀ ਹਾਸਾ ਮਖੌਲ ਹੋ ਜਾਣਾ। ਮਤਲਬ ਕੀ ਹੈ ਕਿ ਸਾਡੇ ਵਿੱਚ ਜੋ ਵਰਡ ਹੈ, ਦੂਸਰੀ ਲੈਂਗੁਏਜ ਦੇ ਵਿੱਚ ਵੀ ਉਸ ਦੇ ਵਾਸਤੇ ਕੋਈ ਵਰਡ ਜ਼ਰੂਰ ਹੋਏਗਾ। ਇਹ ਨਹੀਂ ਹੈਗਾ ਕਿ ਜੇਕਰ ਅਸੀਂ ਆਪਣੇ ਵਿੱਚ ਉਹ ਵਰਡ ਯੂਜ਼ ਕਰਦੇ ਪਏ ਹਾਂ ਤਾਂ ਅਗਲੇ ਦੇ ਵਿੱਚ ਵੀ ਅਸੀਂ ਲੈਂਗੁਏਜ ਦੇ ਵਿੱਚ ਉਹ ਵਰਡ ਹੀ ਯੂਜ਼ ਕਰੀਏ। ਨਹੀਂ, ਉਸਦਾ ਇੰਗਲਿਸ਼ ਵਰਡ ਹੋਏਗਾ ਹੀ ਹੋਏਗਾ, ਪ੍ਰੈਜ਼ੈਂਟ ਹੈ ਹਰ ਇੱਕ ਤੇ। ਜਦੋਂ ਅਸੀਂ ਜਿਵੇਂ ਅਨੁਵਾਦ ਕਰਦੇ ਹਾਂ ਨਾ ਕਿ ਅੱਖਰ ਦੂਸਰੇ ਦੇ ਵਿੱਚ ਵੀ ਹੈ। ਭਾਸ਼ਾ ਰਵਾਇਤੀ ਹੈ। ਭਾਸ਼ਾ ਰਵਾਇਤੀ ਦਾ ਮਤਲਬ ਹੈ, ਇੱਥੇ ਰੁਕ ਜਾਓ, ਕਿ ਭਾਸ਼ਾ ਦੀ ਆਪਣੀ ਪਰੰਪਰਾ ਹੁੰਦੀ ਹੈ ਤੇ ਪਰੰਪਰਾ ਤੋਂ ਹੀ ਭਾਸ਼ਾ ਦੇ ਜਿਹੜੇ ਤੱਤ ਹੁੰਦੇ ਉਹਨਾਂ ਨੂੰ ਸਿੱਖਿਆ ਤੇ ਸਿਖਾਇਆ ਜਾਂਦਾ ਹੈ। ਤੇ ਜਿਵੇਂ ਕੋਈ ਪ੍ਰਬੰਧ ਹੁੰਦਾ ਹੈ, ਇਹ ਚੀਜ਼ ਤੁਸੀਂ ਕਹਿ ਸਕਦੇ ਹੋ ਕਿ ਜਿਵੇਂ ਸਾਡੀ ਲੈਂਗੁਏਜ ਜਿਹੜੀ ਆ, ਉਸਦੇ ਅਸੀਂ ਪਹਿਲੋਂ ਸਿੱਖਦੇ ਆ ਰਹੇ, ਉਸਦੇ ਇੱਕ ਨਿਯਮ ਹੈਗੇ ਨੇ ਤੇ ਅਸੀਂ ਉਹਨਾਂ ਦੇ ਵਿੱਚ ਪਰੰਪਰਾ ਦੇ ਵਿੱਚ ਰਹਿ ਕੇ ਉਹਨਾਂ ਨੂੰ ਸਿੱਖਦੇ ਪਏ ਆ। ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਅਸੀਂ ਇਸੇ ਤਰੀਕੇ ਨਾਲ ਇਸ ਨੂੰ ਜਿਹੜੇ ਹੈਗੇ ਆ ਪਹੁੰਚਾ ਰਹੇ ਹਾਂ। ਵਿਰੋਧਾਂ ਦਾ ਪ੍ਰਬੰਧ ਹੈਗੀ ਆ ਅੱਗੇ ਭਾਸ਼ਾ। ਭਾਸ਼ਾ ਵਿੱਚ ਇਹ ਰੱਖਿਆ ਜਾਂਦਾ ਕਿ ਵਿਰੋਧ ਵੀ ਹੁੰਦੇ ਹਨ। ਇਹ ਵਿਰੋਧ ਕਿਵੇਂ ਪੈਦਾ ਹੁੰਦੇ ਨੇ ਤੇ ਇਹ ਕੋਈ ਵਿਸ਼ੇਸ਼ ਕਹਿੰਦੇ ਗੱਲ ਨਹੀਂ ਹੈਗੀ। ਮਹੱਤਵ ਸਿਰਫ ਇਸ ਗੱਲ ਦਾ ਗਿਆ ਕਿ ਇਹ ਵਿਰੋਧ ਹੀ ਅਰਥ ਦੇ ਪ੍ਰਗਟਾਵੇ ਵਾਸਤੇ ਜ਼ਰੂਰ ਹੁੰਦੇ ਨੇ। ਹੁਣ ਦੇਖੋ, ਦੋ ਸਾਡੇ ਕੋਲ ਇੱਥੇ ਵਰਡ ਹੈਗੇ ਨੇ, ਪਲ ਤੇ ਫਲ। ਸ਼ਬਦਾਂ ਦੇ ਜਿਹੜੇ ਆਰੰਭ ਜਿਵੇਂ ਕਰ ਸਕਦੇ ਹੋ, ਇੱਕ ਦੇ ਵਿੱਚ ਪੱਪਾ ਲੱਗ ਗਿਆ, ਇੱਕ ਦੇ ਵਿੱਚ ਫੱਫਾ ਲੱਗ ਗਿਆ। ਜਦੋਂ ਆ ਗਿਆ ਪਲ, ਉਸਦਾ ਮੀਨਿੰਗ ਹੋਰ ਨਿਕਲ ਗਿਆ। ਜਦੋਂ ਉਸ ਦੇ ਵਿੱਚ ਆ ਗਿਆ ਫਲ, ਫੱਫਾ ਆ ਗਿਆ, ਤੇ ਮੀਨਿੰਗ ਹੋਰ ਨਿਕਲ ਗਿਆ। ਮਤਲਬ ਕੀ ਆ ਗਿਆ? ਵਿਰੋਧਾਂ ਦਾ ਇਸ ਦੇ ਵਿੱਚ ਪ੍ਰਬੰਧ ਹੁੰਦਾ ਹੈ। ਜਦੋਂ ਅਸੀਂ ਉਹ ਜਾਂਦਾ ਹੈ ਲਿਖਤਾ ਤੇ ਉਹ ਜਾਂਦਾ ਸੀ ਲਿਖਤਾ, ਮੀਨਿੰਗ ਇਸ ਦੇ ਵਿੱਚ ਗੱਲ ਹੋ ਗਿਆ ਨਾ, ਉਹ ਜਾਂਦਾ ਹੈ, ਉਹ ਜਾਂਦਾ ਸੀ, ਹੈ ਸੀ ਦੇ ਵਿੱਚ ਡਿਫਰੈਂਸ ਆ ਗਿਆ, ਮਤਲਬ ਵਿਰੋਧ ਹੁੰਦੇ ਨੇ ਇੱਥੇ। ਇਹ ਆ ਗਿਆ। ਭਾਸ਼ਾ ਜਿਹੜੀ ਕੀ ਹੈ, ਇਹ ਕੀ ਆ ਗਈ? ਸਿਰਜਣਾਤਮਕ ਹੋ ਗਈ। ਨਿਯਮਾਂ ਦੀ ਪਾਲਣਾ ਕਰਦੇ ਉਸੇ ਤਰੀਕੇ ਨਾਲ ਅਸੀਂ ਵਾਕ ਸਿਰਜਦੇ ਹੁੰਦੇ ਆ ਤੇ ਜਿਹੜੇ ਸਾਡੇ ਹਰ ਇੱਕ ਚੀਜ਼ ਨੂੰ ਜਦੋਂ ਵਰਤਦੇ ਆ, ਸਾਡੇ ਕੋਲ ਇੱਕ ਸਿਰਜਣਾਤਮਕ ਪ੍ਰਬੰਧ ਹੁੰਦਾ, ਉਸ ਦੇ ਅੰਡਰ ਹੀ ਰਹਿ ਕੇ ਅਸੀਂ ਜਿਹੜਾ ਕੰਮ ਕਰਦੇ ਹਾਂ। ਤੇ ਭਾਸ਼ਾ ਦੇ ਵਿੱਚ ਕੀ ਹੁੰਦੀ ਹੈ? ਸਮਾਨਤਾ ਹੁੰਦੀ ਹੈ। ਹਰ ਇੱਕ ਜਿਵੇਂ ਕਈ ਲੈਂਗੁਏਜ ਇਹੋ ਜਿਹੀ ਪਹਿਲਾਂ ਸਾਡੀਆਂ ਚੱਲੀਆਂ ਸੀ ਜਿਸ ਦੇ ਵਿੱਚ ਅਸੀਂ ਸਮਾਨਤਾਵਾਂ ਰੱਖਦੇ ਸੀ, ਉਹ ਵੱਖਰੀ ਗੱਲ, ਹੁਣ ਅਸੀਂ ਉਹਨਾਂ ਤੋਂ ਅਲੱਗ ਹੋ ਚੁੱਕੇ ਹਾਂ। ਪਰ ਕੀ ਹੈ, ਜਦੋਂ ਅਸੀਂ ਦੇਖਦੇ ਹਾਂ ਨਾ, ਕੰਪੈਰੀਜ਼ਨ ਕਰਦੇ ਹਾਂ, ਤਾਂ ਕਈ ਸਾਡੇ ਲੈਂਗੁਏਜ ਦੇ ਵਰਡਸ ਜਿਹੜੇ ਦੂਸਰੀ ਜਿਹੜੀ ਲੈਂਗੁਏਜ ਹੈ ਉਸਦੇ ਵਰਡਸ ਨਾਲ ਕਾਫੀ ਜ਼ਿਆਦਾ ਸਿਮਿਲਰ ਹੁੰਦੇ ਨੇ। ਤੇ ਅਸੀਂ ਉਹਨਾਂ ਨੂੰ ਹੁਣ ਜਿਵੇਂ ਸਾਡੇ ਫੈਮਿਲੀ ਤੋਂ ਅਸੀਂ ਉਹਨਾਂ ਦੇ ਨਿਕਲੇ ਹਾਂ, ਪਰਿਵਾਰ, ਸਾਡੇ ਭਾਸ਼ਾ ਪਰਿਵਾਰ ਤਾਂ ਆਬਵੀਅਸਲੀ ਸਾਡੇ ਕੋਲ ਕੁਝ ਨਾ ਕੁਝ ਇਹੋ ਜਿਹੇ ਵਰਡ ਹੋਣਗੇ ਜਿਹੜੇ ਇੱਕ ਦੂਜੇ ਦੇ ਨਾਲ ਕਾਫੀ ਜ਼ਿਆਦਾ ਜਿਹੜੇ ਹੈਗੇ ਆ ਸਿਮਿਲਰ ਹੋਣਗੇ, ਠੀਕ ਹੈ। ਸੋ ਕੀ ਹੁੰਦੀ ਹੈ? ਭਾਸ਼ਾ ਦੇ ਵਿੱਚ ਸਮਾਨਤਾ ਹੁੰਦੀ ਹੈ। ਸੋ ਇਹ ਹੈਗਾ ਸੀ ਭਾਸ਼ਾ ਦੇ ਬਾਰੇ ਟੌਪਿਕ। ਬਾਕੀ ਅਸੀਂ ਕਰਾਂਗੇ ਨੈਕਸਟ ਵਿੱਚ ਅੱਗੇ ਹੋਰ। ਸੋ ਵੀਡੀਓ ਦੇਖਦੇ ਰਹੋ ਤੇ ਲਾਈਕ ਜ਼ਰੂਰ ਕਰਕੇ ਜਾਇਓ। ਓਕੇ ਜੀ, thank you.